ਦੇਵ ਹਰ ਰੋਜ਼ ਆਪਣੇ ਬਾਪੂ ਜੀ ਨਾਲ ਖੇਤਾਂ ਵਿੱਚ ਕੰਮ ਕਰਨ ਜਾਂਦਾ। ਹੁਕਮ ਸਿੰਘ ਦਿਲ 'ਤੇ ਪੱਥਰ ਰੱਖ ਕੇ ਇਸ ਆਸ ਵਿੱਚ ਦੇਵ ਤੋਂ ਰੋਜ਼ ਵੱਧ ਤੋਂ ਵੱਧ ਕੰਮ ਲੈਂਦਾ, ਸ਼ਾਇਦ ਦੇਵ ਖੇਤੀਬਾੜੀ ਛੱਡ ਕੇ ਸਕੂਲ ਜਾਣ ਲਈ ਮੰਨ ਜਾਵੇ। ਕਈ ਵਾਰ ਉਹ ਉਸਦੇ ਵਿੱਤੋਂ ਬਾਹਰਾ ਕੰਮ ਵੀ ਕਰਨ ਲਈ ਕਹਿ ਦਿੰਦਾ, ਜਿਸ ਨੂੰ ਦੇਵ ਖਿੜੇ ਮੱਥੇ ਕਰ ਲੈਂਦਾ, ਕਿਉਂਕਿ ਦੇਵ ਕਿਸੇ ਵੀ ਕੀਮਤ 'ਤੇ ਸਕੂਲ ਨਹੀਂ ਜਾਣਾ ਚਾਹੁੰਦਾ ਸੀ। ਹੁਕਮ ਸਿੰਘ ਮਨ ਮਸੋਸ ਕੇ ਰਹਿ ਜਾਂਦਾ। ਉਹ ਬਹੁਤ ਚਾਹੁੰਦਾ ਸੀ ਕਿ ਦੇਵ ਵੀ ਪੜ੍ਹ ਲਿਖ ਕੇ ਨੌਕਰੀ ਕਰੇ। ਉਹ ਨਹੀਂ ਚਾਹੁੰਦਾ ਸੀ ਕਿ ਦੇਵ ਵੀ ਉਸ ਵਾਂਗ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹੇ, ਪਰ ਉਸ ਦੀਆਂ ਆਸਾਂ 'ਤੇ ਪਾਣੀ ਫਿਰ ਗਿਆ। ਧਰਮ ਸਿੰਘ ਨੂੰ ਦੋ ਮਹੀਨੇ ਦੀ ਛੁੱਟੀ ਮਿਲੀ। ਜਦੋਂ ਆਪਣੇ ਘਰ ਵਿਹੜੇ ਵਿੱਚ ਵੜਿਆ ਤਾਂ ਬਾਬੂ ਵਿਹੜੇ ਵਿੱਚ ਰਿੜਦੀ ਫਿਰਦੀ ਖੇਡ ਰਹੀ ਸੀ। ਧਰਮ ਸਿੰਘ ਨੇ ਬਾਬੂ ਨੂੰ ਗੋਦ ਵਿੱਚ ਚੁੱਕ ਕੇ ਉਹਦਾ ਮੱਥਾ ਚੁੰਮਿਆ। ਬਾਬੂ ਨੇ ਬੜੀ ਰੀਝ ਨਾਲ ਧਰਮ ਵੱਲ ਦੇਖਿਆ। ਇੰਨੇ ਨੂੰ ਸਿਮਰੋ ਵੀ ਚੌਂਕੇ ਵਿੱਚ ਉੱਠ ਕੇ ਵਿਹੜੇ ਵਿੱਚ ਖੇਡਦੀ ਆਪਣੀ ਧੀ ਵੱਲ ਝਾਤੀ ਮਾਰਨ ਲਈ ਆ ਗਈ। ਸਾਹਮਣੇ ਅਚਾਨਕ ਪਤੀ ਦੇਵ ਨੂੰ ਵੇਖ ਕੇ ਉਸ ਦਾ ਰੋਮ-ਰੋਮ ਕੁੱਲ ਵਾਂਗ ਖਿਲ ਗਿਆ ਅਤੇ ਉਹ ਹੈਰਾਨੀ ਨਾਲ ਬੋਲੀ, ਜੀ ਤੁਸੀਂ? ਨਾ ਚਿੱਠੀ ਨਾ ਕੋਈ ਪੱਤਰੀ। ਧਰਮ ਸਿੰਘ ਨੇ ਸਿਮਰੋ ਨੂੰ ਆਗੋਸ਼ ਵਿੱਚ ਲੈ ਕੇ ਕਿਹਾ, ਜੇ ਦੱਸ ਕੇ ਆਉਂਦਾ ਤਾਂ ਇਹ ਨਜ਼ਾਰਾ ਕਿਵੇਂ ਵੇਖਦਾ? ਸਿਮਰੋ ਸ਼ਰਮਾ ਗਈ ਅਤੇ ਬੋਲੀ, ਬੈਠੋ ਜੀ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਉਹ ਝਟਪਟ ਪਾਣੀ ਲੈ ਆਈ। ਧਰਮ ਸਿੰਘ ਨੇ ਜਿਵੇਂ ਹੀ ਪਾਣੀ ਦਾ ਗਿਲਾਸ ਫੜਿਆ, ਬਾਬੂ ਨੇ ਦੋਵਾਂ ਹੱਥਾਂ ਨਾਲ ਗਿਲਾਸ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਧਰਮ ਸਿੰਘ ਨੇ ਗਿਲਾਸ ਬੜੇ ਪਿਆਰ ਨਾਲ ਬਾਬੂ ਦੇ ਮੂੰਹ ਨੂੰ ਲਾ ਦਿੱਤਾ। ਉਸਨੇ ਦੋ ਕੁ ਘੁੱਟ ਪੀ ਕੇ ਮੂੰਹ ਪਰ੍ਹਾਂ ਕਰ ਲਿਆ। ਲਿਆਓ ਜੀ ਗਿਲਾਸ ਮੈਨੂੰ ਦੇ ਦਿਓ, ਮੈਂ ਹੋਰ ਪਾਣੀ ਲਿਆ ਦਿੰਨੀ ਹਾਂ। ਇਹ ਜੂਠਾ ਹੋ ਗਿਆ ਇਹਦਾ। ਹੈ ਕਮਲੀ ਹੋ ਗਈ ਤੂੰ ਸਿਮਰੋ, ਮਸਾਂ ਮਸਾਂ ਤਰਸਦਿਆਂ ਨੂੰ ਇਹ ਦਿਨ ਆਇਆ, ਕਿਤੇ ਨਹੀਂ ਜੂਠਾ ਹੋ ਗਿਆ। ਕਹਿੰਦਿਆਂ ਹੋਇਆਂ ਉਸਨੇ ਪਾਣੀ ਦਾ ਗਿਲਾਸ ਇੱਕੋ ਡੀਕ ਵਿੱਚ ਖਾਲੀ ਕਰ ਸਿਮਰੋ ਦੇ ਹੱਥ 'ਤੇ ਧਰ ਦਿੱਤਾ। ਬਾਪੂ ਜੀ ਕਿੱਥੇ ਆ? ਧਰਮ ਸਿੰਘ ਨੇ ਪੁੱਛਿਆ। ਜੀ ਉਹ ਦੋਵੇਂ ਖੇਤ ਨੂੰ ਗਏ ਹੋਏ ਆ। ਦੋਵੇਂ ਕੌਣ? ਜੀ ਦੇਵ ਤੇ ਬਾਪੂ ਜੀ। ਦੇਵ ਅੱਜ ਸਕੂਲ ਨਹੀਂ ਗਿਆ? ਨਾ ਜੀ, ਕਮਲੇ ਨੇ ਸਕੂਲ ਛੱਡ ਦਿੱਤਾ। ਬਥੇਰਾ ਸਮਝਾਇਆ ਪਰ ਪੱਥਰ 'ਤੇ ਬੂੰਦ ਪਈ ਨਾ ਪਈ ਇੱਕ ਬਰਾਬਰ। ਕਹਿੰਦਾ ਪੜ੍ਹਾਈ ਮੇਰੇ ਵੱਸ ਦਾ ਰੋਗ ਨਹੀਂ। ਬਾਪੂ ਜੀ ਨੇ ਸੋਚਿਆ ਕਿ ਖੇਤਾਂ ਵਿੱਚ ਜਦੋਂ ਸਾਰਾ ਦਿਨ ਹੱਡ ਰਗੜਾਊ ਫਿਰ ਸ਼ਾਇਦ ਸਮਝ ਜਾਵੇ, ਪਰ ਕਿੱਥੇ, ਉਹ ਤਾਂ ਖੁਸ਼ ਬੜਾ। ਧਰਮ ਸਿੰਘ ਨੂੰ ਇਹ ਸਭ ਸੁਣ ਕੇ ਧੱਕਾ ਜਿਹਾ ਤਾਂ ਲੱਗਾ, ਪਰ ਉਹ ਕੁਝ ਨਹੀਂ ਕਰ ਸਕਦਾ ਸੀ। ਸਿੰਨੋ ਨੂੰ ਜਦੋਂ ਪਤਾ ਲੱਗਾ ਕਿ ਧਰਮ ਸਿੰਘ ਆਇਆ, ਉਹ ਉਸੇ ਵੇਲੇ ਉਹਨਾਂ ਦੇ ਘਰ ਆ ਟਪਕੀ। ਆਉਂਦੇ ਸਾਰ ਗੱਲਾਂ ਦੀ ਪਟਾਰੀ ਖੋਲ੍ਹ ਕੇ ਬੈਠ ਗਈ। ਬਾਬੂ ਅਜੇ ਵੀ ਧਰਮ ਸਿੰਘ ਦੀ ਗੋਦੀ ਵਿੱਚ ਹੀ ਬੈਠੀ ਸੀ। ਸਿੰਨੋ ਬੋਲੀ, ਦੇਖ ਤਾਂ ਸਹੀ। ਧਰਮ ਸਿੰਘ ਦੀ ਗੋਦੀ ਵਿੱਚ ਹੀ ਬੈਠੀ ਸੀ। ਸਿੰਨੋ ਬੋਲੀ, ਦੇਖ ਤਾਂ ਸਹੀ, ਸਈਏ ਨੂੰ ਖਾਣੀ ਕਿਵੇਂ ਬੈਠੀ, ਪਿਓ ਦੇ ਕੁੱਛੜ ਚੜ੍ਹੀ। ਚੱਲ ਉੱਤਰ ਥੱਲੇ, ਖੇਡ, ਆਰਾਮ ਕਰਨ ਦੇ ਘੜੀ ਇਹਨੂੰ, ਥੱਕਿਆ ਆਇਆ ਪਰਦੇਸਾਂ ਤੋਂ। ਸਿਮਰੋ ਦਾ ਦਿਲ ਕੀਤਾ ਕਿ ਉਹ ਸਿੰਨੋ ਨੂੰ ਦੋ ਚਾਰ ਖਰੀਆਂ-ਖਰੀਆਂ ਸੁਣਾ ਦੇਵੇ, ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲੇ, ਧਰਮ ਸਿੰਘ ਨੇ ਕਹਿ ਦਿੱਤਾ, ਚਾਚੀ ਕੋਈ ਨਹੀਂ, ਮੈਂ ਹੀ ਗੋਦ ਵਿੱਚ ਚੁੱਕੀ ਆ, ਮੇਰੇ ਤਾਂ ਸਾਰਾ ਥਕੇਵਾਂ ਉਤਰ ਗਿਆ ਇਹਨੂੰ ਦੇਖ ਕੇ। ਆਹੋ ਕਾਕਾ, ਏਦਾਂ ਤਾਂ ਹੈ, ਚੰਦਰੀ ਮੋਹ ਤਾਂ ਸਾਰਿਆਂ ਨਾਲ ਬਥੇਰਾ ਕਰਦੀ ਆ, ਪਰ ਬੇਗਾਨਾ ਧਨ ਆ, ਇਹਦਾ ਕਾਹਦਾ ਮਾਣ। ਰੱਬ ਚੰਗੀ ਚੀਜ਼ ਦੇ ਦਿੰਦਾ ਤਾਂ ਚੰਗਾ ਸੀ, ਇੰਨੇ ਸਾਲਾਂ ਬਾਅਦ ਦਿੱਤਾ ਤੇ ਉਹ ਵੀ ਪੱਥਰ। ਆ ਚਾਚੀ, ਇਹ ਕੀ ਗੱਲ ਕੀਤੀ, ਇਹ ਪੱਥਰ ਕਿੱਦਾਂ ਏ, ਮੇਰੇ ਲਈ ਤਾਂ ਹੀਰਾ ਏ ਹੀਰਾ। ਮੁੰਡੇ ਕੀ ਗਿੱਚੀ ਹੱਥ ਦਿੰਦੇ ਜਿਹੜਾ ਕੁੜੀ ਨਾ ਦੇਊ।
ਅੱਜ ਕਿਹਾ ਸੋ ਕਿਹਾ, ਫਿਰ ਨਾ ਕਹੀਂ। ਧਰਮ ਸਿੰਘ ਨੇ ਸਿੰਨੋ ਨੂੰ ਮੂੰਹ ਤੋੜ ਜਵਾਬ ਦਿੱਤਾ। ਸਿੰਨੋ ਨੂੰ ਧਰਮ ਸਿੰਘ ਦੀ ਗੱਲ ਉੱਕਾ ਚੰਗੀ ਨਾ ਲੱਗੀ। ਲੈ ਭਾਈ, ਮੈਂ ਕੁਛ ਗਲਤ ਤਾਂ ਨਹੀਂ ਕਿਹਾ, ਚੰਗਾ ਲੱਗੇ ਤਾਂ ਮਰਜ਼ੀ ਤੁਹਾਡੀ, ਨਹੀਂ ਚੰਗਾ ਲੱਗਾ ਤਾਂ ਮਰਜ਼ੀ ਤੁਹਾਡੀ। ਕਹਿ ਕੇ ਸਿੰਨੋ ਪੈਰ ਘਸੀਟਦੀ ਬੁੜਬੁੜ ਕਰਦੀ ਵਿਹੜੇ ਵਿੱਚੋਂ ਬਾਹਰ ਨਿਕਲ ਗਈ। ਸਿੰਨੋ ਭਰੀ ਪੀਤੀ ਉੱਠ ਕੇ ਆਪਣੇ ਘਰ ਆ ਤਾਂ ਗਈ, ਪਰ ਉਹ ਧੁਰ ਅੰਦਰ ਤੱਕ ਮੱਚੀ ਪਈ ਸੀ। ਕਿੰਨੇ ਮਨਸੂਬੇ ਬਣਾਏ, ਪਰ ਕੋਈ ਵੀ ਕੰਮ ਨਾ ਆਇਆ। ਟੱਬਰ ਦੇ ਕੱਲੇ ਰੱਲੇ ਜੀਅ ਤੋਂ ਕੁੱਤੇ ਖਾਣੀ ਕਰਵਾਈ, ਉਹ ਅਲੱਗ। ਉਹ ਤਰਲੋ ਮੱਛੀ ਹੋ ਰਹੀ ਸੀ ਕਿ ਐਸਾ ਕੀ ਕੀਤਾ ਜਾਵੇ ਜਿਸ ਨਾਲ ਸਿਮਰੋ ਦੇ ਘਰ ਵਿੱਚ ਪਾੜ ਪਾ ਕੇ ਪਹਿਲਾਂ ਵਾਂਗ ਉਸ ਦੀ ਮਾਰ-ਮਾਰ ਬਸ-ਬਸ ਹੋ ਜਾਵੇ। ਜਦੋਂ ਸਿੰਨੋ ਦੀ ਕੋਈ ਵਾਹ ਪੇਸ਼ ਨਾ ਚੱਲੀ, ਫਿਰ ਉਸਨੇ ਇੱਕ ਹੋਰ ਪੈਂਤੜਾ ਅਪਣਾਇਆ। ਉਹ ਪਿੰਡ ਦੇ ਸਿਵਿਆਂ ਵਿੱਚ ਬੈਠੇ ਸਾਧ ਕੋਲੋਂ ਪਾਣੀ ਕਰਵਾ ਕੇ ਲਿਆਈ। ਉਹ ਪਾਣੀ ਸਿਮਰੋ ਦੇ ਘਰ ਦੀਆਂ ਨੀਹਾਂ ਵਿੱਚ ਪਾ ਆਈ। ਦੇਵ ਨੇ ਉਸ ਨੂੰ ਪਾਣੀ ਪਾਉਂਦੀ ਨੂੰ ਵੇਖ ਲਿਆ ਅਤੇ ਜਾ ਕੇ ਆਪਣੀ ਭਰਜਾਈ ਸਿਮਰੋ ਨੂੰ ਦੱਸਿਆ। ਦੇਵ ਗੱਲ ਸੁਣ ਕੇ ਸਿਮਰੋ ਹੱਸ ਪਈ। ਕਹਿਣ ਲੱਗੀ, ਕੋਈ ਗੱਲ ਨਹੀਂ, ਉੱਥੇ ਕੀੜੀਆਂ ਦਾ ਭੌਣ ਆ, ਵਿਚਾਰੀਆਂ ਗਰਮੀ ਦੀਆਂ ਮਾਰੀਆਂ ਨੂੰ ਜਰਾ ਠੰਡੀ ਥਾਂ ਮਿਲ ਜੂ। ਇਸੇ ਬਹਾਨੇ ਚਾਚੀ ਨੇ ਪੁੰਨ ਖੱਟ ਲਿਆ। ਦੇਵ ਦੇ ਪੱਲੇ ਨਾ ਪਈ। ਉਹ ਬਾਬੂ ਨੂੰ ਚੁੱਕ ਕੇ ਖਿਡਾਉਣ ਲੱਗ ਪਿਆ। ਸਿੰਨੋ ਨੇ ਹੁਣ ਸਿਮਰੋ ਦੇ ਘਰ ਆਉਣਾ ਜਾਣਾ ਬੰਦ ਕਰ ਦਿੱਤਾ ਸੀ। ਕਦੀ ਰਾਹ ਬਾਟੇ ਇੱਕ ਦੂਜੇ ਨੂੰ ਮਿਲ ਜਾਣਾ ਤਾਂ ਹੂੰ ਹਾਂ ਕਰ ਛੱਡਣੀ। ਇੱਕ ਦਿਨ ਗੁਰਦੁਆਰੇ ਵਾਲਾ ਭਾਈ ਗਜਾ ਕਰਨ ਆਇਆ। ਸਿੰਨੋ ਨੇ ਉਸ ਨੂੰ ਬਿਠਾ ਲਿਆ ਕਿ ਭਾਈ ਜੀ, ਅੱਜ ਚਾਹ ਪੀ ਕੇ ਜਾਣਾ। ਭਾਈ ਗੁਰਮੁਖ ਬੰਦਾ ਸੀ। ਸਿੰਨੋ ਨੇ ਚਾਹ ਬਣਾਈ ਅਤੇ ਲਿਆ ਕੇ ਭਾਈ ਜੀ ਨੂੰ ਦਿੱਤੀ। ਭਾਈ ਜੀ ਦੇ ਸਾਹਮਣੇ ਥੱਲੇ ਹੀ ਬੈਠ ਗਈ। ਆਪਣੀ ਲੱਤ ਨੂੰ ਥੋੜ੍ਹੀ ਜਿਹੀ ਨੰਗੀ ਕਰਕੇ ਭਾਈ ਜੀ ਨੂੰ ਦਿਖਾ ਕੇ ਕਹਿਣ ਲੱਗੀ, ਬਾਬਾ ਜੀ, ਦੇਖੋ ਮੇਰੀਆਂ ਲੱਤਾਂ ਤੇ ਨੀਲ ਕਿੱਦਾਂ ਪੈ ਗਏ, ਪਤਾ ਨਹੀਂ ਕਿਸੇ ਨੇ ਕੁਛ ਕਰ ਦਿੱਤਾ ਮੈਨੂੰ। ਭਾਈ ਜੀ ਹੱਸ ਪਏ ਅਤੇ ਬੋਲੇ, ਬੀਬੀ, ਕਿਸੇ ਡਾਕਟਰ ਨੂੰ ਦਿਖਾ, ਕਿਸੇ ਨੇ ਤੈਨੂੰ ਕੀ ਕਰਨਾ, ਤੇਰੇ ਸਰੀਰ ਵਿੱਚ ਕੋਈ ਕਮੀ ਪੇਸ਼ੀ ਹੋ ਗਈ ਹੋਣੀ। ਨਾ ਨਾ ਬਾਬਾ ਜੀ, ਕੋਈ ਕਮੀ ਨਹੀਂ ਹੈ, ਦੇਖੋ ਤਾਂ ਸਹੀ। ਕਹਿੰਦੀ ਹੋਈ ਉਸਨੇ ਸਿਰ ਘੁਮਾਉਣਾ ਸ਼ੁਰੂ ਕਰ ਦਿੱਤਾ। ਨੇੜੇ ਹੀ ਮੰਜੇ ਤੇ ਬੈਠਾ ਸਿੰਨੋ ਦਾ ਪਤੀ ਕਸ਼ਮੀਰ ਸਿੰਘ, ਜੋ ਉਸਦੇ ਖੇਖਣਾਂ ਤੋਂ ਭਲੀ ਭਾਂਤ ਜਾਣੂ ਸੀ, ਨੇ ਭਾਈ ਜੀ ਦੇ ਹੱਥ ਵਿੱਚ ਫੜਿਆ ਡੰਡਾ ਉਹਨਾਂ ਤੋਂ ਲੈ ਕੇ ਕਿਹਾ, ਭਾਈ ਜੀ, ਇਹਨੂੰ ਕਦੀ-ਕਦੀ ਇਹ ਭੂਤ ਚਿੰਬੜ ਜਾਂਦੇ ਆ, ਮੈਨੂੰ ਪਤਾ ਕਿੱਦਾਂ ਕੱਢਣੇ ਆ। ਕਸ਼ਮੀਰ ਸਿੰਘ ਨੇ ਇੱਕ ਹੱਥ ਵਿੱਚ ਡੰਡਾ ਫੜ ਕੇ ਦੂਜੇ ਹੱਥ ਨਾਲ ਸਿੰਨੋ ਦੀ ਬਾਂਹ ਫੜ ਕੇ ਦੋ ਤਿੰਨ ਡੰਡੇ ਉਹਦੀਆਂ ਲੱਤਾਂ ਵਿੱਚ ਜੜ ਦਿੱਤੇ। ਸਿੰਨੋ ਦਰਦ ਨਾਲ ਚੀਕ ਉੱਠੀ। ਕਸ਼ਮੀਰ ਸਿੰਘ ਨੇ ਕਿਹਾ, ਹੁਣ ਦੱਸ ਕੌਣ ਹੈ ਤੂੰ? ਸਿੰਨੋ ਨੇ ਕਿਹਾ, ਮੈਂ ਬੰਤ ਕੌਰ ਹਾਂ, ਮੇਰੀ ਨੂੰਹ ਨੂੰ ਬੁਲਾ, ਮੈਂ ਗੱਲ ਕਰਨੀ। ਕਸ਼ਮੀਰ ਸਿੰਘ ਸੁਣ ਕੇ ਹੈਰਾਨ ਹੋ ਗਿਆ ਅਤੇ ਥੋੜ੍ਹਾ ਡਰ ਵੀ ਗਿਆ। ਥੋੜ੍ਹਾ ਪਿੱਛੇ ਹਟਦੇ ਹੋਏ ਉਸਨੇ ਸਿੰਨੋ ਨੂੰ ਸੱਦ ਦਿੱਤਾ। ਭਾਈ ਜੀ ਵੀ ਪਰੇਸ਼ਾਨ ਹੋ ਗਏ, ਸੋਚਣ ਲੱਗੇ, ਕਿੱਥੇ ਇਸ ਫੱਫੇ ਕੁੱਟਣੀ ਦੇ ਆਖੇ ਲੱਗ ਚਾਹ ਪੀਣ ਬੈਠ ਗਿਆ। ਕਸ਼ਮੀਰ ਸਿੰਘ ਨੇ ਕਿਹਾ, ਭਾਈ ਜੀ, ਤੁਸੀਂ ਦੇਖੋ ਤਾਂ ਜ਼ਰਾ ਇਹਨੂੰ। ਇਸ ਤੋਂ ਪਹਿਲਾਂ ਕਿ ਭਾਈ ਜੀ ਬੋਲਦੇ, ਸਿੰਨੋ ਨੇ ਭਾਈ ਜੀ ਦੇ ਹੱਥ ਵਿੱਚ ਫੜੀ ਸਿਮਰਨ ਕਰਨ ਵਾਲੀ ਮਾਲਾ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹੋਏ ਕਿਹਾ, ਇਹ ਡੇਢ ਫੁੱਟਾ ਕੀ ਵਿਗਾੜ ਲਊ ਸਾਡਾ, ਅਸੀਂ ਛੇ ਗਜੇ ਹੁੰਨੇ ਆਂ। ਇਹ ਗੱਲ ਸੁਣ ਕੇ ਭਾਈ ਜੀ ਨੂੰ ਵੀ ਤਾਅ ਚੜ੍ਹ ਗਿਆ। ਉਹਨਾਂ ਨੇ ਗਲੇ ਵਿੱਚ ਪਾਈ ਹੋਈ ਕਿਰਪਾਨ ਧੂਹ ਕੇ ਮਿਆਨ ਵਿੱਚੋਂ ਕੱਢ ਲਈ ਅਤੇ ਸ਼ੇਰ ਵਾਂਗ ਗਰਜ ਕੇ ਕਿਹਾ, ਆ ਜਾ ਕਿ ਫਿਰ ਕਰ ਮੁਕਾਬਲਾ, ਜੇ ਤੂੰ ਛੇ ਗਜਾ ਤਾਂ ਅਸੀਂ ਵੀ ਨੌ ਗਜ ਬਣ ਕੇ ਟੱਕਰਾਂਗੇ। ਨੰਗੀ ਕਿਰਪਾਨ ਦੇਖ ਕੇ ਸਿੰਨੋ ਦੇ ਪਸੀਨੇ ਛੁੱਟ ਗਏ ਅਤੇ ਝਟਪਟ ਬੋਲੀ, ਬਾਬਾ ਜੀ, ਮੈਂ ਸਿੰਨੋ ਆਂ, ਮੈਂ ਸਿੰਨੋ ਆਂ। ਭਾਈ ਜੀ ਨੇ ਕਿਹਾ, ਬੀਬੀ, ਰੱਬ ਦਾ ਨਾਂ ਲਿਆ ਕਰ, ਇਹਨਾਂ ਕੰਮਾਂ ਨਾਲ ਭਲਾ ਨਹੀਂ ਹੁੰਦਾ, ਅਤੇ ਉਹ ਉੱਥੋਂ ਆਪਣੇ ਰਸਤੇ ਚਲੇ ਗਏ। ਸਿੰਨੋ ਨੂੰ ਇੱਕ ਵਾਰੀ ਫਿਰ ਮੂੰਹ ਦੀ ਖਾਣੀ ਪਈ।
ਸਿਮਰੋ ਦੀ ਧੀ ਬਾਬੂ ਦੋ ਸਾਲ ਦੀ ਹੋ ਚੁੱਕੀ ਸੀ। ਹੁਕਮ ਸਿੰਘ ਨੇ ਸ਼ਹਿਰੋਂ ਛੋਟੀਆਂ-ਛੋਟੀਆਂ ਚਾਂਦੀ ਦੀਆਂ ਝਾਂਜਰਾਂ ਲਿਆ ਕੇ ਬਾਬੂ ਦੇ ਪੈਰਾਂ ਵਿੱਚ ਪਾ ਦਿੱਤੀਆਂ ਸੀ। ਉਹ ਵਿਹੜੇ 'ਚ ਠੁਮਕ-ਠੁਮਕ ਕਰਦੀ, ਛੋਟੀਆਂ-ਛੋਟੀਆਂ ਡੀਂਗਾਂ ਪੁੱਟਦੀ, ਛਮ-ਛਮ ਕਰਦੀ ਫਿਰਦੀ। ਸਾਰਾ ਘਰ ਝਾਂਜਰਾਂ ਦੇ ਮਿੱਠੇ-ਮਿੱਠੇ ਸੰਗੀਤ ਨਾਲ ਭਰ ਜਾਂਦਾ। ਹੁਕਮ ਸਿੰਘ ਦੇ ਘਰ ਦੇ ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ ਸਨ। ਉਸ ਦੇ ਸਹੁਰੇ ਪਰਿਵਾਰ ਵਿੱਚ ਸਿਰਫ ਉਸ ਦੀ ਇੱਕ ਸਾਲੀ ਧੰਨ ਕੌਰ ਸੀ। ਸੱਸ ਸਹੁਰੇ ਦੀ ਮੌਤ ਹੋ ਚੁੱਕੀ ਸੀ। ਉਸ ਦੇ ਸਹੁਰੇ ਨੇ ਜ਼ਮੀਨ ਗਹਿਣੇ ਧਰੀ ਹੋਈ ਸੀ, ਜਿਸ ਦਾ ਹੁਕਮ ਸਿੰਘ ਨੂੰ ਪਤਾ ਨਹੀਂ ਸੀ। ਧੰਨ ਕੌਰ ਦੇ ਘਰ ਵਾਲਾ ਮਰ ਚੁੱਕਾ ਸੀ। ਇੱਕ ਦਿਨ ਧੰਨ ਕੌਰ ਉਸ ਦੇ ਘਰ ਆਈ। ਉਸਨੇ ਜ਼ਮੀਨ ਛੁਡਾਉਣ ਬਾਰੇ ਹੁਕਮ ਸਿੰਘ ਨਾਲ ਗੱਲ ਕੀਤੀ, ਪਰ ਹੁਕਮ ਸਿੰਘ ਨੇ ਕਿਹਾ ਕਿ ਉਸ ਕੋਲ ਇੰਨੇ ਪੈਸੇ ਨਹੀਂ ਕਿ ਜ਼ਮੀਨ ਛੁਡਾ ਸਕੇ। ਸਿਮਰੋ ਨੂੰ ਜਦ ਇਹ ਸੁਣੀ ਤਾਂ ਉਸਨੇ ਧੰਨ ਕੌਰ ਨੂੰ ਕਿਹਾ, ਮਾਸੀ ਜੀ, ਜਿੰਨੇ ਪੈਸੇ ਸਾਡੇ ਹਿੱਸੇ ਆਉਂਦੇ ਆ ਦੱਸ ਦੇਵੀਂ, ਕੋਈ ਨਹੀਂ ਔਖੇ ਸੌਖੇ ਹੋ ਕੇ ਇਕੱਠੇ ਕਰ ਲਵਾਂਗੇ। ਹੁਕਮ ਸਿੰਘ ਨੇ ਕਿਹਾ, ਧੀਏ ਕਿੱਥੋਂ ਕਰਾਂਗੇ? ਸਿਮਰੋ ਨੇ ਕਿਹਾ, ਬਾਪੂ ਜੀ ਚਿੰਤਾ ਨਾ ਕਰੋ, ਜੋ ਮੇਰੇ ਕੋਲ ਗਹਿਣੇ ਨੇ ਕੁਛ ਇਹ ਵੇਚ ਦੇਵਾਂਗੇ, ਬਾਕੀ ਵੀ ਕਰ ਲਵਾਂਗੇ। ਜ਼ਮੀਨ ਦੀ ਕੀਮਤ ਬਹੁਤ ਹੈ, ਭੰਗ ਦੇ ਪਾੜੇ ਕਿਉਂ ਸਿੱਟਣੀ? ਪਰ ਇੰਨਾ ਪੈਸਾ ਵੀ ਕਿੱਥੋਂ ਲੈਣਾ ਪੁੱਤ, ਅਸੀਂ ਕਿਹੜਾ ਧਨਾਢ ਹਾਂ, ਘਰ ਦੇ ਹਾਲਾਤ ਤੇਰੇ ਤੋਂ ਲੁਕੇ ਤਾਂ ਨਹੀਂ ਹੋਏ, ਆਈ ਚਲਾਈ ਮਸੀਂ ਹੁੰਦੀ ਆ। ਹੁਕਮ ਸਿੰਘ ਨੇ ਹਾਰੇ ਹੋਏ ਜੁਆਰੀ ਦੀ ਤਰ੍ਹਾਂ ਬੋਲਿਆ, ਕੋਈ ਨਹੀਂ ਬਾਪੂ ਜੀ, ਤੁਸੀਂ ਚਿੰਤਾ ਨਾ ਕਰੋ, ਜੀ ਜ਼ਮੀਨ ਛੁਡਵਾਉਣ ਦੀ ਤਿਆਰੀ ਕਰੋ। ਆਪਾਂ ਜ਼ਮੀਨ ਛੁਡਵਾ ਕੇ ਆਪ ਵੇਚਾਂਗੇ ਤਾਂ ਸਾਨੂੰ ਵੱਧ ਪੈਸੇ ਮਿਲਣਗੇ। ਇਸ ਲਈ ਮੈਂ ਕੱਲ੍ਹ ਪਿੰਡ ਜਾ ਕੇ ਪਾਪਾ ਜੀ ਤੋਂ ਕੁਝ ਪੈਸੇ ਉਧਾਰ ਮੰਗ ਲਿਆਵਾਂਗੀ, ਜੋ ਆਪਾਂ ਜ਼ਮੀਨ ਵੇਚਣ ਤੋਂ ਬਾਅਦ ਉਹਨਾਂ ਨੂੰ ਵਾਪਸ ਕਰ ਦੇਵਾਂਗੇ। ਹੁਕਮ ਸਿੰਘ ਨੂੰ ਸਿਮਰੋ ਦੀ ਸਲਾਹ ਤਾਂ ਚੰਗੀ ਲੱਗੀ, ਪਰ ਕੁੜਮਾਚਾਰੀ ਕਰਕੇ ਥੋੜ੍ਹਾ ਜਿਹਾ ਝਿਜਕ ਰਿਹਾ ਸੀ। ਪਰ ਪੁੱਤ, ਤੇਰੇ ਘਰ ਵਾਲੇ ਕੀ ਸੋਚਣਗੇ? ਲੈ ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਹੈ ਭਲਾ ਬਾਪੂ ਜੀ, ਅਸੀਂ ਕਿਹੜਾ ਖਾ ਜਾਣੇ ਆ ਉਹਨਾਂ ਦੇ ਪੈਸੇ, ਜ਼ਮੀਨ ਵੇਚ ਕੇ ਵਾਪਸ ਕਰ ਦੇਵਾਂਗੇ। ਦੇਖ ਲੈ ਪੁੱਤ, ਜੇ ਤੈਨੂੰ ਠੀਕ ਲੱਗਦਾ ਤਾਂ। ਅਗਲੇ ਦਿਨ ਸਵੇਰੇ ਸਿਮਰੋ ਦੇਵ ਨੂੰ ਨਾਲ ਲੈ ਕੇ ਆਪਣੇ ਪਿਓ ਦੇ ਪਿੰਡ ਗਈ ਅਤੇ ਆਪਣੀ ਮਾਂ ਨਾਲ ਜ਼ਮੀਨ ਬਾਰੇ ਗੱਲ ਕੀਤੀ ਅਤੇ ਕਿਹਾ ਕਿ ਉਸ ਨੂੰ ਥੋੜ੍ਹੇ ਪੈਸੇ ਚਾਹੀਦੇ ਹਨ। ਸਿਮਰੋ ਦੀ ਮਾਂ ਨੇ ਉਸ ਦੇ ਪਿਤਾ ਨਾਲ ਗੱਲ ਕੀਤੀ। ਸਿਮਰੋ ਦੀ ਸਿਰ ਪਿਆਰ ਨਾਲ ਪਲੋਸ ਕੇ ਉਸ ਦੇ ਪਿਤਾ ਨੇ ਕਿਹਾ, ਮੇਰੀ ਧੀ ਗੁਣਾਂ ਦੀ ਗੁਥਲੀ ਹੈ, ਲੈ ਜਾ ਤੈਨੂੰ ਜਿੰਨੇ ਚਾਹੀਦੇ। ਆਪਣੇ ਪਿਤਾ ਦੀ ਗੱਲ ਸੁਣ ਕੇ ਉਹ ਫੁੱਲੀ ਨਾ ਸਮਾਈ। ਪੈਸੇ ਲੈ ਕੇ ਵਾਪਸ ਆਪਣੇ ਸਹੁਰੇ ਘਰ ਪਰਤ ਆਈ। ਹੁਕਮ ਸਿੰਘ ਧੰਨ ਕੌਰ ਦੇ ਮੁੰਡੇ ਨੂੰ ਨਾਲ ਲੈ ਕੇ ਗਹਿਣੇ ਧਰੀ ਜ਼ਮੀਨ ਦੀ ਕੀਮਤ ਅਦਾ ਕਰਕੇ ਸ਼ਾਹੂਕਾਰਾਂ ਤੋਂ ਕਾਗਜ਼ਾਤ ਵਾਪਸ ਲੈ ਆਇਆ। ਉਸ ਨੂੰ ਆਪਣੀ ਨੂੰਹ ਦੀ ਸਿਆਣਪ 'ਤੇ ਬਹੁਤ ਗਰਵ ਮਹਿਸੂਸ ਹੋ ਰਿਹਾ ਸੀ। ਕੁਝ ਦਿਨਾਂ ਬਾਅਦ ਹੀ ਜ਼ਮੀਨ ਨੂੰ ਖਰੀਦਣ ਲਈ ਦੋ ਤਿੰਨ ਜਣੇ ਇੱਕ ਤੋਂ ਵੱਧ ਰੇਟ 'ਤੇ ਖਰੀਦਣ ਲਈ ਹੁਕਮ ਸਿੰਘ ਦੇ ਘਰ ਦੇ ਚੱਕਰ ਕੱਢਣ ਲੱਗ ਪਏ। ਜਿਸ ਨੇ ਸਭ ਤੋਂ ਵੱਧ ਰੇਟ ਦਿੱਤਾ, ਉਸ ਨੂੰ ਜ਼ਮੀਨ ਵੇਚ ਦਿੱਤੀ ਗਈ। ਕੀਮਤ ਸੋਹਣੀ ਮਿਲਣ ਸਦਕਾ ਕੁੜਮਾਂ ਦੇ ਪੈਸੇ ਵੀ ਉਹ ਆਪ ਜਾ ਕੇ ਦੇ ਆਇਆ ਅਤੇ ਪਿੱਛੇ ਵੀ ਚਾਰ ਪੈਸੇ ਬਚ ਗਏ। ਸਿਮਰੋ ਨੂੰ ਸਿਲਾਈ ਕਢਾਈ ਬਹੁਤ ਸੁਚੱਜੇ ਢੰਗ ਨਾਲ ਆਉਂਦੀ ਸੀ। ਉਸਨੇ ਪਿੰਡ ਦੀਆਂ ਕੁੜੀਆਂ ਨੂੰ ਸਿਲਾਈ ਕਢਾਈ ਸਿਖਾਉਣੀ ਸ਼ੁਰੂ ਕਰ ਦਿੱਤੀ। ਸਵੇਰੇ ਸਵਖਤੇ ਉੱਠ ਕੇ ਪਹਿਲਾਂ ਘਰ ਦੇ ਕੰਮਕਾਜ ਕਰਦੀ ਅਤੇ ਫਿਰ ਪੂਰੀ ਲਗਨ ਨਾਲ ਉਹ ਸਭ ਨੂੰ ਸਿਲਾਈ ਕਢਾਈ ਸਿਖਾਉਂਦੀ। ਸਾਰਾ ਦਿਨ ਉਸ ਨੂੰ ਸਿਰ ਖੁਰਕਣ ਦੀ ਵਿਹਲ ਨਾ ਮਿਲਦੀ।
ਪਰ ਉਹ ਕਦੇ ਵੀ ਮੱਥੇ ਵੱਟ ਨਹੀਂ ਸੀ ਪਾਉਂਦੀ। ਕਦੀ-ਕਦੀ ਹੁਕਮ ਸਿੰਘ ਸੋਚਦਾ, ਉਸਨੇ ਪਿਛਲੇ ਜਨਮ ਵਿੱਚ ਜ਼ਰੂਰ ਮੋਤੀ ਦਾਨ ਕੀਤੇ ਹੋਣੇ, ਜੋ ਇੰਨੀ ਸੁਸ਼ੀਲ ਨੂੰਹ ਉਸ ਨੂੰ ਮਿਲ ਗਈ। ਸਿਮਰੋ ਸਿਲਾਈ ਕਢਾਈ ਦੀ ਫੀਸ ਦੇ ਜੋ ਪੈਸੇ ਮਿਲਦੇ, ਉਹ ਡਾਕਖਾਨੇ ਵਿੱਚ ਜਮ੍ਹਾਂ ਕਰਵਾ ਆਉਂਦੀ। ਦੇਵ ਵੀ ਜਵਾਨ ਹੋ ਗਿਆ ਸੀ। ਉਸਨੇ ਹੱਲੇ ਪੱਤੇ ਤੇ ਖੇਤ ਲੈ ਕੇ ਖੇਤੀਬਾੜੀ ਦੇ ਕੰਮ ਵਿੱਚ ਵਾਧਾ ਕਰ ਲਿਆ ਸੀ। ਹੁਕਮ ਸਿੰਘ ਚਾਹੁੰਦਾ ਸੀ ਕਿ ਹੁਣ ਦੇਵ ਦਾ ਵਿਆਹ ਕਰ ਦਿੱਤਾ ਜਾਵੇ, ਸੋ ਉਸਨੇ ਰਿਸ਼ਤੇਦਾਰਾਂ ਨੂੰ ਕੁੜੀ ਦੱਸਣ ਲਈ ਕਿਹਾ। ਇੱਕ ਦਿਨ ਸਵੇਰੇ-ਸਵੇਰੇ ਰਤਨ ਸਿੰਘ, ਜੋ ਰਿਸ਼ਤੇ ਵਿੱਚ ਹੁਕਮ ਸਿੰਘ ਦੇ ਮਾਮੇ ਦਾ ਪੁੱਤਰ ਲੱਗਦਾ ਸੀ, ਆਇਆ। ਉਸਨੇ ਦੇਵ ਲਈ ਕੁੜੀ ਦੀ ਦੱਸ ਪਾਈ। ਕੁੜੀ ਦਾ ਕੱਦ ਦੇਵ ਦੇ ਕੱਦ ਤੋਂ ਕੁਝ ਛੋਟਾ ਸੀ। ਉਹ ਪੰਜ ਭੈਣਾਂ ਤੇ ਤਿੰਨ ਭਰਾ ਸਨ। ਹੁਕਮ ਸਿੰਘ ਨੇ ਰਿਸ਼ਤਾ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਰਤਨ ਸਿੰਘ ਖਹਿੜੇ ਪੈ ਗਿਆ। ਹੁਕਮ ਸਿੰਘ ਨੇ ਪਿੰਡੇ ਪਾਣੀ ਨਾ ਪੈਣ ਦਿੱਤਾ ਤਾਂ ਰਤਨ ਸਿੰਘ ਮਾਯੂਸ ਹੋ ਕੇ ਪੈਰ ਘਸੀਟਦਾ ਤੁਰ ਪਿਆ। ਸਿਮਰੋ ਨੇ ਕਿਹਾ, ਬਾਪੂ ਜੀ, ਤੁਸੀਂ ਰਿਸ਼ਤੇ ਲਈ ਹਾਂ ਕਰ ਦਿੰਦੇ ਤਾਂ ਚੰਗਾ ਸੀ। ਹੁਕਮ ਸਿੰਘ ਨੇ ਕਿਹਾ ਕਿ ਰਤਨ ਸਿਉਂ ਆਪਣੇ ਮੂੰਹ ਤੋਂ ਬੋਲਦਾ ਵੀ ਕੁੜੀ ਦਾ ਕੱਦ ਛੋਟਾ ਏ, ਨਾਲੇ ਸਭ ਤੋਂ ਵੱਡੀ ਗੱਲ ਪੁੱਤਰ ਟੱਬਰ ਬਹੁਤ ਵੱਡਾ ਏ। ਬਾਪੂ ਜੀ, ਆਪਾਂ ਵੀ ਧੀਆਂ ਵਾਲੇ ਆਂ, ਜੇ ਸਾਨੂੰ ਕੋਈ ਜਵਾਬ ਦੇ ਦੇਵੇ ਆਪਾਂ ਨੂੰ ਬੁਰਾ ਲੱਗੂਗਾ ਨਾ। ਤੁਸੀਂ ਚਾਚੇ ਨੂੰ ਆਵਾਜ਼ ਮਾਰ ਕੇ ਵਾਪਸ ਬੁਲਾ ਲਵੋ, ਆਪਾਂ ਟੱਬਰ ਨੂੰ ਕਿਹੜਾ ਮਨ ਪਕਾ ਕੇ ਖਿਲਾਉਣਾ। ਹੁਕਮ ਸਿੰਘ ਨੇ ਰਤਨ ਸਿੰਘ ਨੂੰ ਵਾਪਸ ਬੁਲਾ ਕੇ ਰਿਸ਼ਤੇ ਲਈ ਹਾਂ ਕਰ ਦਿੱਤੀ, ਪਰ ਉਹ ਦਿਲੋਂ ਇਸ ਰਿਸ਼ਤੇ ਲਈ ਖੁਸ਼ ਨਹੀਂ ਸੀ। ਧਰਮ ਸਿੰਘ ਸਾਲ ਵਿੱਚ ਦੋ ਵਾਰੀ ਛੁੱਟੀ ਆਉਂਦਾ ਸੀ। ਬਾਬੂ ਹੁਣ ਸਕੂਲ ਜਾਣ ਜੋਗੀ ਹੋ ਗਈ ਸੀ। ਧਰਮ ਸਿੰਘ ਮਾਰਚ ਮਹੀਨੇ ਵਿੱਚ ਛੁੱਟੀ ਆਇਆ ਤੇ ਬਾਬੂ ਨੂੰ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਬਾਬੂ ਦਾ ਸਕੂਲ ਦਾ ਨਾਮ ਧਰਮ ਸਿੰਘ ਨੇ ਆਪਣੀ ਬਟਾਲੀਅਨ ਦੇ ਅਫਸਰ ਦੇ ਨਾਮ ਤੇ ਚਰਨਜੀਤ ਕੌਰ ਰੱਖਿਆ। ਧਰਮ ਸਿੰਘ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਪੈਰਾਂ ਤੇ ਖੜ੍ਹੀ ਕਰਨਾ ਚਾਹੁੰਦਾ ਸੀ। ਸਿਮਰੋ ਜ਼ਿਆਦਾ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਚਿੱਠੀ ਪੱਤਰ ਲਿਖ ਲੈਂਦੀ ਸੀ। ਸਿਲਾਈ ਕਢਾਈ ਸਿਖਾਉਣ ਦੇ ਨਾਲ-ਨਾਲ ਉਹ ਬਾਬੂ ਨੂੰ ਵੀ ਪੜ੍ਹਾਉਂਦੀ। ਕਦੇ-ਕਦੇ ਸਿਲਾਈ ਸਿੱਖਣ ਆਈਆਂ ਕੁੜੀਆਂ ਵੀ ਨਾਲ-ਨਾਲ ਬਾਬੂ ਨੂੰ ਬਿਠਾ ਕੇ ਪੜ੍ਹਾ ਦਿੰਦੀਆਂ ਤਾਂ ਸਿਮਰੋ ਨੂੰ ਕੁਝ ਸੁੱਖ ਦਾ ਸਾਹ ਆ ਜਾਂਦਾ। ਸਿਮਰੋ ਦੇ ਪੈਰ ਦੁਬਾਰਾ ਭਾਰੀ ਹੋ ਗਏ। ਸਿੰਨੂ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਉਹ ਇੱਕ ਵਾਰੀ ਫਿਰ ਆਪਣੀਆਂ ਹਰਕਤਾਂ ਤੇ ਉਤਰ ਆਈ, ਪਰ ਪਹਿਲਾਂ ਵਾਂਗ ਕਿਸੇ ਨੇ ਉਸ ਨੂੰ ਘਾਹ ਨਾ ਪਾਇਆ। ਸਿਮਰੋ ਜਣੇਪੇ ਲਈ ਇਸ ਵਾਰ ਪਿਓਕੇ ਚਲੀ ਗਈ, ਕਿਉਂਕਿ ਚਰਨੀ ਆਪਣੇ ਪਤੀ ਨਾਲ ਚਲੀ ਗਈ ਸੀ, ਜੋ ਕਿ ਫੌਜ ਵਿੱਚ ਤਾਇਨਾਤ ਸੀ। ਸਿਮਰੋ ਨੇ ਦੁਬਾਰਾ ਵੀ ਧੀ ਨੂੰ ਹੀ ਜਨਮ ਦਿੱਤਾ। ਸਿੰਨੂ ਬਹੁਤ ਖੁਸ਼ ਸੀ ਕਿ ਸਿਮਰੋ ਨੇ ਫਿਰ ਕੁੜੀ ਜਣੀ, ਪਰ ਹੁਕਮ ਸਿੰਘ ਦੇ ਪਰਿਵਾਰ ਨੂੰ ਰੱਤੀ ਭਰ ਵੀ ਫਰਕ ਨਹੀਂ ਸੀ, ਕਿਉਂਕਿ ਦੂਜੀ ਧੀ ਬਾਬੂ ਤੋਂ ਪੰਜ ਸਾਲ ਛੋਟੀ ਸੀ। ਉਸ ਦਾ ਨਾਂ ਅਮਨਦੀਪ ਰੱਖਿਆ ਗਿਆ। ਸਵਾ ਮਹੀਨੇ ਤੋਂ ਬਾਅਦ ਸਿਮਰੋ ਦੋਹਾਂ ਧੀਆਂ ਨੂੰ ਲੈ ਕੇ ਆਪਣੇ ਘਰ ਪਰਤ ਆਈ। ਸਿੰਨੂ ਆਪਣੀ ਆਦਤ ਤੋਂ ਮਜਬੂਰ ਸੀ। ਜਦੋਂ ਉਹ ਅਮਨਦੀਪ ਨੂੰ ਵੇਖਣ ਆਈ ਤਾਂ ਸਿਮਰੋ ਨੂੰ ਬੋਲੀ, ਰੱਬ ਵੀ ਪਤਾ ਨਹੀਂ ਭੁੱਲ ਗਿਆ, ਹੁਣ ਤਾਂ ਚੱਜ ਦੀ ਚੀਜ਼ ਦੇ ਦਿੰਦਾ। ਧਰਮ ਸਿੰਘ ਤਾਂ ਕਬੀਲਦਾਰੀ ਨੇ ਦੱਬ ਲਿਆ ਵਿਚਾਰਾ। ਪਤਾ ਨਹੀਂ ਸਿਮਰੋ ਕੋਈ ਭੁੱਲ ਤਾਂ ਨਹੀਂ ਹੋ ਗਈ ਤੇਰੇ ਤੋਂ। ਕਿਉਂ ਚਾਚੀ, ਇਹ ਮਾੜੀ ਹੈ? ਕਈ ਇਹਨਾਂ ਨੂੰ ਵੀ ਤਰਸਦੇ ਆ। ਹਰ ਜੀਅ ਜਦੋਂ ਦੁਨੀਆ ਤੇ ਆਉਂਦਾ, ਆਪਣੀ ਕਿਸਮਤ ਨਾਲ ਲੈ ਕੇ ਆਉਂਦਾ। ਇਹ ਵੀ ਆਪਣੀ ਕਿਸਮਤ ਨਾਲ ਲੈ ਕੇ ਆਈ ਆ। ਸਿਮਰੋ ਨੇ ਸਿੰਨੂ ਨੂੰ ਕੌਲੀ ਵਿੱਚ ਦਾਬੜਾ ਪਾ ਕੇ ਦਿੱਤਾ ਅਤੇ ਕਿਹਾ, ਲੈ ਚਾਚੀ, ਤੂੰ ਦਾਬੜਾ ਖਾ, ਇੰਨੀ ਟੈਨਸ਼ਨ ਨਾ ਲੈ। ਸਿੰਨੂ ਨੇ ਕੌਲੀ ਸਿਮਰੋ ਦੇ ਹੱਥ ਫੜੀ ਅਤੇ ਦਾਬੜਾ ਖਾਂਦੀ ਬੋਲੀ, ਧੀਏ ਪੁੱਤਾਂ ਨਾਲ ਘਰ ਦੇ ਬਾਹਰ ਖੁੱਲ੍ਹੇ ਰਹਿੰਦੇ ਆ, ਕੁੜੀਆਂ ਤਾਂ ਆਪਣੇ ਘਰ ਚਲੀਆਂ ਜਾਂਦੀਆਂ। ਚੱਲ ਅਗਲੀ ਵਾਰੀ ਰੱਬ ਤੇਰੇ ਘਰ ਦੀ ਵੇਲ ਵਧਾ ਦੇਵੇ। ਸਿਮਰੋ ਨੇ ਉਸ ਦੀ ਗੱਲ ਨੂੰ ਕੰਨਾਂ ਪਿੱਛੇ ਮਾਰ ਦਿੱਤਾ ਤੇ ਅਮਨ ਨੂੰ ਸੁਲਾਉਣ ਲੱਗ ਪਈ। ਸਿੰਨੂ ਨੇ ਵੀ ਸੋਚਿਆ ਕਿ ਅੱਜ ਲਈ ਕਾਫ਼ੀ ਹੋ ਗਿਆ। ਉਸਨੇ ਦਾਬੜਾ ਖਾਧਾ ਅਤੇ ਆਪਣੇ ਘਰ ਨੂੰ ਚਲੀ ਗਈ। ਅਮਨ ਸਾਲ ਕੁ ਦੀ ਹੋ ਚੁੱਕੀ ਸੀ ਤੇ ਥੋੜ੍ਹਾ-ਥੋੜ੍ਹਾ ਤੁਰਨ ਲੱਗ ਪਈ। ਇੱਕ ਦਿਨ ਸਿਮਰੋ ਅਮਨ ਨੂੰ ਵਿਹੜੇ ਵਿੱਚ ਮੰਜੇ 'ਤੇ ਲਟਾ ਕੇ ਆਪ ਕੁੜੀਆਂ ਨੂੰ ਕੱਪੜਿਆਂ ਦੀ ਕਟਿੰਗ ਕਰਨੀ ਸਿਖਾ ਰਹੀ ਸੀ। ਅਚਾਨਕ ਅਮਨ ਨੇ ਜ਼ੋਰ ਨਾਲ ਚੀਕ ਮਾਰੀ ਅਤੇ ਇੱਕੋ ਸਾਹ ਰੋਣਾ ਸ਼ੁਰੂ ਕਰ ਦਿੱਤਾ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਸਿਮਰੋ ਨੇ ਦੌੜ ਕੇ ਅਮਨ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਜਿਵੇਂ ਹੀ ਉਸਨੇ ਅਮਨ ਨੂੰ ਗੋਦੀ ਵਿੱਚ ਲਿਆ ਤਾਂ ਉਸਦਾ ਪਿੰਡਾ ਤੰਦੂਰ ਵਾਂਗ ਚੱਪ ਰਿਹਾ ਤਪ ਰਿਹਾ ਸੀ। ਸਿਮਰੋ ਨੇ ਵੇਖਿਆ ਕਿ ਉਸਦੀ ਧੀ ਦਾ ਪਿੰਡਾ ਲਾਲ ਹੋ ਚੁੱਕਾ ਸੀ। ਉਸਨੇ ਕੁੜੀਆਂ ਨੂੰ ਛੁੱਟੀ ਦੇ ਦਿੱਤੀ, ਆਪ ਅਮਨ ਨੂੰ ਲੈ ਕੇ ਉਸਦੀ ਦਵਾਈ ਲੈਣ ਚਲੀ ਗਈ। ਡਾਕਟਰ ਨੇ ਚੈੱਕ ਕਰਕੇ ਦੱਸਿਆ ਕਿ ਅਮਨ ਨੂੰ ਖਸਰਾ ਨਿਕਲ ਆਇਆ ਹੈ ਅਤੇ ਇਸ ਦਾ ਬਹੁਤ ਧਿਆਨ ਰੱਖਣਾ ਪਵੇਗਾ। ਬੱਚੀ ਨੂੰ ਬਾਕੀਆਂ ਤੋਂ ਅਲੱਗ ਰੱਖਿਆ ਜਾਵੇ, ਇਸ ਦੇ ਕੱਪੜੇ ਵੀ ਅਲੱਗ ਰੱਖੇ ਜਾਣ ਅਤੇ ਕੁਝ ਦਵਾਈਆਂ ਵੀ ਲਿਖ ਦਿੱਤੀਆਂ। ਸਿਮਰੋ ਦਵਾਈ ਲੈ ਕੇ ਘਰ ਪਰਤ ਆਈ। ਸ਼ਾਮ ਹੋ ਚੁੱਕੀ ਸੀ, ਪਰ ਅਮਨ ਨੂੰ ਪੰਜ ਪੱਠ ਬੁਖਾਰ ਉਵੇਂ ਹੀ ਚੜ੍ਹਿਆ ਹੋਇਆ ਸੀ। ਸ਼ਾਮ ਨੂੰ ਜਦ ਹੁਕਮ ਸਿੰਘ ਅਤੇ ਦੇਵ ਘਰ ਪਰਤੇ ਤਾਂ ਅਮਨ ਦੀ ਹਾਲਤ ਦੇਖ ਘਬਰਾ ਗਏ। ਹੁਕਮ ਸਿੰਘ ਨੇ ਬੱਚੀ ਨੂੰ ਗੋਦੀ ਵਿੱਚ ਲੈ ਕੇ ਕਿਹਾ, ਅੱਜ ਦੀ ਰਾਤ ਵੇਖ ਲਵੋ, ਨਹੀਂ ਤਾਂ ਲਾਗਲੇ ਪਿੰਡ ਇੱਕ ਵੈਦ ਜੋ ਬਹੁਤ ਸਿਆਣਾ ਹੈ, ਉਸ ਕੋਲ ਲੈ ਜਾਇਓ। ਸਿਮਰੋ ਨੇ ਕਿਹਾ, ਬਾਪੂ ਜੀ, ਤੁਸੀਂ ਇਸ ਨੂੰ ਨਾ ਚੁੱਕਦੇ, ਡਾਕਟਰ ਨੇ ਕਿਹਾ ਸੀ ਕਿ ਇਹਨੂੰ ਸਾਰਿਆਂ ਤੋਂ ਅਲੱਗ ਰੱਖਣਾ ਹੈ। ਓਏ ਕੁਛ ਨਹੀਂ ਹੁੰਦਾ ਪੁੱਤ, ਮੈਨੂੰ ਕੁੜੀ ਦਾ ਬੁਰਾ ਹਾਲ ਹੈ, ਮੇਰੇ ਤੋਂ ਦੇਖ ਨਹੀਂ ਹੁੰਦੀ। ਅਮਨ ਦੀ ਹਾਲਤ ਵਿੱਚ ਕੋਈ ਸੁਧਾਰ ਨਾ ਹੋਇਆ। ਸਿਮਰੋ ਨੇ ਸਾਰੀ ਰਾਤ ਬੈਠ ਕੇ ਕੱਟੀ। ਪਊ ਫੁਟਾਲਾ ਹੁੰਦੇ ਹੀ ਸਿਮਰੋ ਅਮਨ ਨੂੰ ਲੈ ਕੇ ਦੇਵ ਨਾਲ ਲੱਗਦੇ ਪਿੰਡ ਦੇ ਵੈਦ ਕੋਲ ਚਲੀ ਗਈ। ਵੈਦ ਨੇ ਨਬਜ਼ ਦੇਖ ਕੇ ਦੱਸਿਆ ਕਿ ਕੁੜੀ ਦੇ ਅੰਦਰ ਮਾਤਾ ਪੈ ਗਈ ਹੈ। ਉਸ ਨੂੰ ਕੁਝ ਦੇਸੀ ਦਵਾਈਆਂ ਦਿੱਤੀਆਂ ਅਤੇ ਕਿਹਾ, ਬੱਚੀ ਨੂੰ ਇਹ ਦਵਾਈਆਂ ਬੱਕਰੀ ਦੇ ਦੁੱਧ ਨਾਲ ਦਿੱਤੀਆਂ ਜਾਣ ਤਾਂ ਬਹੁਤ ਛੇਤੀ ਅਸਰ ਕਰਨਗੀਆਂ। ਉਸਨੇ ਇਹ ਵੀ ਕਿਹਾ ਕਿ ਇਸ ਨੂੰ ਅਨਾਜ ਬਿਲਕੁਲ ਵੀ ਨਹੀਂ ਦੇਣਾ। ਸਿਮਰੋ ਅਤੇ ਦੇਵ ਨੂੰ ਲੈ ਕੇ ਘਰ ਪਰਤ ਆਏ। ਸਿਮਰੋ ਸਾਰਾ ਰਾਹ ਸੋਚਾਂ ਵਿੱਚ ਡੁੱਬੀ ਰਹੀ ਕਿ ਚਾਰ ਪੈਸੇ ਜੁੜੇ ਸੀ, ਹੁਣ ਅਮਨ ਦੀਆਂ ਦਵਾਈਆਂ ਤੇ ਲੱਗ ਜਾਣੇ ਅਤੇ ਬੱਕਰੀ ਦਾ ਦੁੱਧ ਕਿੱਥੋਂ ਮਿਲੇਗਾ। ਦੇਵ ਨੇ ਵੈਦ ਦੀ ਕਹੀ ਸਾਰੀ ਗੱਲ ਹੁਕਮ ਸਿੰਘ ਨੂੰ ਦੱਸੀ। ਸਿਆਣੇ ਸੱਚ ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ। ਹੁਕਮ ਸਿੰਘ ਉਸੇ ਵੇਲੇ ਬਿਨਾਂ ਕੁਝ ਖਾਧੇ ਪੀਤੇ ਬੱਕਰੀ ਖਰੀਦਣ ਚਲਾ ਗਿਆ। ਦੁਪਹਿਰ ਤੱਕ ਬੱਕਰੀ ਲਿਆ ਕੇ ਖੁੱਡ ਨਾਲ ਬੰਨ੍ਹ ਦਿੱਤੀ। ਇੱਕ ਪਾਸੇ ਸਿਮਰੋ ਨੂੰ ਸੁੱਖ ਦਾ ਸਾਹ ਆਇਆ, ਪਰ ਅਚਨਚੇਤ ਪਏ ਇਸ ਵਕਤ ਕਰਕੇ ਉਹ ਉਦਾਸ ਜਿਹੀ ਵੀ ਸੀ। ਉਸਨੇ ਦੇਵ ਨੂੰ ਹੌਲੀ ਜਿਹੇ ਪੁੱਛਿਆ, ਦੇਵ, ਬੱਕਰੀ ਕਿੰਨੇ ਕੁ ਦੀ ਆਈ ਹੈ? ਹੁਕਮ ਸਿੰਘ ਨੇ ਉਸ ਦੀ ਗੱਲ ਸੁਣ ਲਈ ਅਤੇ ਉਹ ਬੋਲਿਆ, ਜਿੰਨੇ ਦੀ ਵੀ ਆ ਗਈ, ਕੁੜੀ ਨਾਲੋਂ ਮਹਿੰਗੀ ਤਾਂ ਨਹੀਂ ਪੁੱਤ। ਬਸ ਇੰਨਾ ਕੁ ਖਿਆਲ ਰੱਖ ਕਿ ਮੇਮਣਾ ਭੁੱਖਾ ਨਾ ਰਹੇ, ਬਾਕੀ ਦਾ ਦੁੱਧ ਕੁੜੀ ਤੋਂ ਇਲਾਵਾ ਕਿਸੇ ਨੂੰ ਨਹੀਂ ਦੇਣਾ। ਸਿਮਰੋ ਨੇ ਬੱਕਰੀ ਚੋ ਕੇ ਅਮਨ ਨੂੰ ਦੁੱਧ ਵਿੱਚ ਦਵਾਈ ਘੋਲ ਕੇ ਪਿਲਾ ਦਿੱਤੀ ਅਤੇ ਅਮਨ ਥੋੜ੍ਹੀ ਦੇਰ ਵਿੱਚ ਹੀ ਸੌ ਗਈ। ਸਿਮਰੋ ਨੂੰ ਕੁਝ ਸੁੱਖ ਦਾ ਸਾਹ ਆਇਆ। ਅਗਲੇ ਦਿਨ ਜਦੋਂ ਕੁੜੀਆਂ ਸਿਖਲਾਈ ਸਿੱਖਣ ਆਈਆਂ ਤਾਂ ਉਸਨੇ ਉਹਨਾਂ ਨੂੰ ਕਿਹਾ ਕਿ ਅਮਨ ਬਿਮਾਰ ਹੋ ਗਈ, ਉਹ ਵੀ ਬਿਮਾਰ ਨਾ ਹੋ ਜਾਣ, ਇਸ ਲਈ ਉਹ ਕੁਝ ਦਿਨ ਨਾ ਆਉਣ। ਕੁੜੀਆਂ ਸਿਮਰੋ ਦੀ ਗੱਲ ਸੁਣ ਕੇ ਵਾਪਸ ਆਪਣੇ ਘਰਾਂ ਨੂੰ ਪਰਤ ਗਈਆਂ। ਦੋ ਕੁ ਚਾਰ ਦਿਨਾਂ ਵਿੱਚ ਹੀ ਦਵਾਈ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ। ਅਮਨ ਦਾ ਬੁਖਾਰ ਠੀਕ ਹੋ ਗਿਆ। ਮੁਸੀਬਤ ਅਜੇ ਟਲੀ ਨਹੀਂ ਸੀ। ਦੋ ਕੁ ਹਫ਼ਤੇ ਬਾਅਦ ਹੁਕਮ ਸਿੰਘ ਨੇ ਵੀ ਮੰਜਾ ਮੱਲ ਲਿਆ।
ਸਿਮਰੋ ਅਤੇ ਦੇਵ ਪਰੇਸ਼ਾਨ ਹੋ ਗਏ। ਦੇਵ ਹੁਕਮ ਸਿੰਘ ਨੂੰ ਸਾਈਕਲ 'ਤੇ ਬਿਠਾ ਕੇ ਉਸੇ ਵੈਦ ਕੋਲ ਲੈ ਚਲਾ ਗਿਆ ਅਤੇ ਦਵਾਈ ਲੈ ਕੇ ਆਇਆ। ਹੁਣ ਘਰ ਵਿੱਚ ਦੋ ਮਰੀਜ਼ ਸਨ। ਦੇਵ ਖੇਤਾਂ ਦਾ ਕੰਮ ਕਰਨ ਚਲਾ ਜਾਂਦਾ। ਸਿਮਰੋ ਵਿਚਾਰੀ ਸਾਰਾ ਦਿਨ ਖੜ੍ਹੀ ਲੱਤ ਰਹਿੰਦੀ, ਕਦੀ ਪਸ਼ੂਆਂ ਦੁਆਲੇ, ਕਦੀ ਲੱਗੇ ਬੰਦਿਆਂ ਦਾ ਰੋਟੀ ਟੁੱਕ ਤੇ ਕਦੇ ਦਾਦੇ ਪੋਤੀ ਨੂੰ ਦੇਖਣਾ। ਰਾਤ ਨੂੰ ਥੱਕ ਟੁੱਟ ਕੇ ਮੰਜੇ 'ਤੇ ਡਿੱਗਦੀ, ਪਰ ਕਦੀ ਵੀ ਉਸਦੇ ਮੱਥੇ 'ਤੇ ਸ਼ਿਕਨ ਨਹੀਂ ਦਿਖਦੀ ਸੀ। ਵੈਦ ਦੀ ਦਿੱਤੀ ਦਵਾਈ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਅਮਨ ਨੂੰ ਆਰਾਮ ਆਉਣਾ ਸ਼ੁਰੂ ਹੋ ਗਿਆ। ਸਿਮਰੋ ਦੇ ਸਾਹ ਵਿੱਚੋਂ ਸਾਹ ਆਇਆ, ਪਰ ਬਾਪੂ ਜੀ ਜਸ ਦੇ ਤਸ ਸਨ। ਦੇਵ ਦੁਬਾਰਾ ਵੈਦ ਕੋਲ ਲੈ ਕੇ ਗਿਆ। ਵੈਦ ਨੇ ਦਵਾਈ ਬਦਲ ਦਿੱਤੀ ਅਤੇ ਕਿਹਾ, ਬੱਕਰੀ ਦੇ ਦੁੱਧ ਨਾਲ ਹੀ ਦਵਾਈ ਦਿਓ ਅਤੇ ਖਾਣ ਲਈ ਹਲਕਾ ਖਾਣਾ ਦਿਓ। ਦੇਵ ਨੇ ਸਿਮਰੋ ਨੂੰ ਸਾਰਾ ਕੁਝ ਦੱਸ ਦਿੱਤਾ, ਕਿਉਂਕਿ ਬਾਪੂ ਜੀ ਦੀ ਦੇਖਭਾਲ ਵੀ ਉਹੀ ਕਰਦੀ ਸੀ। ਹੌਲੀ-ਹੌਲੀ ਦਾਦੀ ਪੋਤੀ ਦੋਵੇਂ ਦੋਵੇਂ ਨੌ ਬਰ ਨੌ ਹੋ ਗਏ, ਪਰ ਕਮਜ਼ੋਰੀ ਬਹੁਤ ਆ ਗਈ ਸੀ। ਹੁਕਮ ਸਿੰਘ ਦੀ ਤਾਂ ਜਿਵੇਂ ਬੱਸ ਜਿਹੀ ਹੋ ਗਈ, ਸ਼ਾਇਦ ਉਮਰ ਦਾ ਤਕਾਜ਼ਾ ਸੀ। ਹੁਣ ਹੁਕਮ ਸਿੰਘ ਦੇ ਨਾਲ ਖੇਤਾਂ ਨੂੰ ਚਲਾ ਤਾਂ ਜਾਂਦਾ, ਪਰ ਖੂਹ 'ਤੇ। ਸਿਮਰੋ ਬਹੁਤ ਮਿਹਨਤਕਸ਼ ਔਰਤ ਸੀ। ਧੀ ਦੇ ਠੀਕ ਹੋਣ 'ਤੇ ਕੁੜੀਆਂ ਨੂੰ ਦੁਬਾਰਾ ਸਿਲਾਈ ਕਢਾਈ ਸਿਖਾਉਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਨਾਲ ਵਾਲੇ ਪਿੰਡ ਵਿੱਚ ਨਵਾਂ ਖੱਦਰ ਭੰਡਾਰ ਖੁੱਲ੍ਹਾ ਤਾਂ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚੋਂ ਸਪੀਕਰ 'ਤੇ ਅਨਾਉਂਸਮੈਂਟ ਕੀਤੀ ਗਈ, ਜੋ ਬੀਬੀਆਂ ਕੱਤ ਸਕਦੀਆਂ ਨੇ ਉਹ ਪੂਨੀਆਂ ਲਿਆ ਕੇ ਕੱਤ ਕੇ ਖੱਦਰ ਭੰਡਾਰ ਵਿੱਚ ਦੇ ਕੇ ਪੈਸੇ ਜਾਂ ਖੇਸ ਵਗੈਰਾ ਲੈ ਸਕਦੀਆਂ ਹਨ। ਸਿਮਰੋ ਨੂੰ ਆਮਦਨੀ ਦਾ ਇੱਕ ਹੋਰ ਸਾਧਨ ਮਿਲ ਗਿਆ। ਉਹ ਗੁਆਂਢ ਦੀ ਇੱਕ ਔਰਤ ਨਾਲ ਜਾ ਕੇ ਪੂਨੀਆਂ ਲੈ ਆਈ। ਹੁਣ ਦਿਨ ਵਿੱਚ ਉਹ ਘਰ ਦੇ ਕੰਮਕਾਰ ਕਰਦੀ, ਕੁੜੀਆਂ ਨੂੰ ਸਿਲਾਈ ਕਢਾਈ ਸਿਖਾਉਂਦੀ ਅਤੇ ਰਾਤ ਨੂੰ ਬਾਬੂ ਅਤੇ ਅਮਨ ਨੂੰ ਸੁਲਾ ਕੇ ਚਰਖਾ ਕੱਤਦੀ। ਉਹ ਹਰ ਹਫ਼ਤੇ ਖੱਦਰ ਭੰਡਾਰ ਜਾਂਦੀ ਅਤੇ ਸੂਤ ਦੇ ਕੇ ਹੋਰ ਪੂਨੀਆਂ ਲੈ ਆਉਂਦੀ। ਇਸ ਤਰ੍ਹਾਂ ਉਹ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੀ ਤਾਂ ਜੋ ਘਰ ਦੇ ਹਾਲਾਤ ਸੁਖਾਲੇ ਹੋ ਜਾਣ। ਐਤਵਾਰ ਦਾ ਦਿਨ ਸੀ, ਸਿਲਾਈ ਕਢਾਈ ਸਿੱਖਣ ਵਾਲੀਆਂ ਕੁੜੀਆਂ ਨੂੰ ਛੁੱਟੀ ਸੀ। ਸਿਮਰੋ ਨੇ ਕੰਮਕਾਰ ਕਰਨ ਤੋਂ ਬਾਅਦ ਚਰਖਾ ਡਾਹ ਲਿਆ। ਅਜੇ ਦੋ ਕੁ ਪੂਨੀਆਂ ਹੀ ਕੱਤੀਆਂ ਸੀ ਕਿ ਸਿੰਨੋ ਦੇ ਘਰੋਂ ਚੀਕ ਚਿਹਾੜੇ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਇੱਕ ਪਲ ਲਈ ਤਾਂ ਸਿਮਰੋ ਡਰ ਗਈ, ਪਰ ਅਗਲੇ ਹੀ ਪਲ ਉਸਨੇ ਸੋਚਿਆ, ਚਾਚੀ ਨੂੰ ਫੇਰ ਅੱਜ ਕੋਈ ਭੂਤ ਚਿੰਬੜ ਗਿਆ ਹੋਣਾ। ਮਨ ਵਿੱਚ ਹੱਸ ਕੇ ਉਹ ਚਰਖਾ ਕੱਤਣ ਵਿੱਚ ਮਗਨ ਹੋ ਗਈ। ਦਸਾਂ ਕੁ ਮਿੰਟਾਂ ਬਾਅਦ ਕਸ਼ਮੀਰ ਸਿੰਘ ਨੇ ਵਿਹੜੇ ਵਿੱਚ ਆ ਕੇ ਦੇਵ ਨੂੰ ਆਵਾਜ਼ ਮਾਰੀ। ਬਾਬੂ ਦੌੜ ਕੇ ਕਮਰੇ ਵਿੱਚੋਂ ਬਾਹਰ ਆਈ ਅਤੇ ਬੋਲੀ, ਬਾਬਾ ਜੀ, ਚਾਚਾ ਜੀ ਤਾਂ ਖੇਤਾਂ ਵਿੱਚ ਆ। ਆਪਣੀ ਮਾਂ ਨੂੰ ਬੁਲਾ ਪੁੱਤ ਜਰਾ ਕੁ ਛੇਤੀ। ਬਾਬੂ ਅੰਦਰ ਜਾ ਕੇ ਸਿਮਰੋ ਨੂੰ ਬੁਲਾ ਲਿਆਈ। ਸਿਮਰੋ ਘੁੰਡ ਕੱਢ ਕੇ ਬਾਹਰ ਆਈ ਤਾਂ ਕਸ਼ਮੀਰ ਸਿੰਘ ਬੋਲਿਆ, ਪੁੱਤ, ਤੇਰੀ ਚਾਚੀ ਦੇ ਸੱਟ ਲੱਗ ਗਈ, ਜਰਾ ਛੇਤੀ ਆ ਜਾ ਘਰ ਨੂੰ। ਸਿਮਰੋ ਨੂੰ ਕੁਝ ਸਮਝ ਨਾ ਲੱਗੀ। ਉਸਨੇ ਬਾਬੂ ਨੂੰ ਕਿਹਾ ਕਿ ਤੂੰ ਅਮਨ ਦਾ ਖਿਆਲ ਰੱਖੀਂ, ਮੈਂ ਹੁਣੇ ਵਾਪਸ ਆਉਂਦੀ ਹਾਂ। ਉਹ ਕਸ਼ਮੀਰ ਸਿੰਘ ਦੇ ਪਿੱਛੇ-ਪਿੱਛੇ ਕਾਹਲੀ ਕਦਮੀਂ ਉਹਨਾਂ ਦੇ ਘਰ ਪਹੁੰਚ ਗਈ। ਅੰਦਰ ਪਹੁੰਚੀ ਤਾਂ ਸਿੰਨੋ ਦੀ ਹਾਲਤ ਵੇਖ ਉਸਦੇ ਹੋਸ਼ ਉੱਡ ਗਏ। ਸਿੰਨੋ ਮੰਜੇ 'ਤੇ ਪਈ ਮੱਛੀ ਵਾਂਗ ਤੜਫ ਰਹੀ ਸੀ। ਉਸਦੇ ਮੂੰਹ 'ਤੇ ਨੀਲ ਪਏ ਹੋਏ ਸਨ। ਸਿਮਰੋ ਨੇ ਅੱਗੇ ਹੋ ਕੇ ਪੁੱਛਿਆ, ਚਾਚੀ, ਕੀ ਹੋਇਆ ਤੈਨੂੰ? ਨੀ ਗੁੱਲੂ ਦੀ ਬੇੜੀ ਬਹਿ ਗਈ, ਟੁੱਟ ਪੈਣੇ ਨੇ ਛੱਲੀਆਂ ਵਾਂਗੂ ਭੰਨ ਸੁੱਟਿਆ ਮੈਨੂੰ, ਨਾਲੇ ਮੇਰਾ ਗਲਾ ਘੁੱਟਿਆ। ਹਾਏ ਨੀ, ਆਹ ਬੁੱਢਾ ਜਿਹੜਾ ਤੈਨੂੰ ਬੁਲਾ ਕੇ ਲਿਆਇਆ, ਇਹ ਬਾਹਰ ਬੈਠਾ ਤਮਾਸ਼ਾ ਦੇਖਦਾ ਰਿਹਾ, ਮੈਨੂੰ ਛੁਡਾਇਆ ਨਹੀਂ। ਸਿੰਨੋ ਦੇ ਗਲ ਵਿੱਚੋਂ ਮਸਾਂ ਹੀ ਆਵਾਜ਼ ਨਿਕਲੀ, ਚਾਚੀ ਦੀਪੋ, ਸਿੰਨੋ ਦੀ ਨੂੰਹ ਕਿੱਥੇ ਆ? ਸਿਮਰੋ ਨੇ ਪੁੱਛਿਆ। ਹਾਏ ਨੀ, ਮੇਰੇ ਹੱਡ ਭੰਨ ਕੇ ਰੰਨ ਨੂੰ ਲੈ ਕੇ ਕਿਤੇ ਦੌੜ ਗਿਆ, ਕੱਖ ਨਾ ਰਹੇ ਰੁੜ੍ਹ ਜਾਣੇ ਦਾ। ਕਸ਼ਮੀਰ ਸਿੰਘ ਨੇ ਹੱਸ ਕੇ ਕਿਹਾ, ਪਹਿਲਾਂ ਤੂੰ ਹੀ ਛੇੜ ਛੇੜੀ ਸੀ, ਬੜੀ ਭੂਤ ਕੱਢਣ ਲੱਗੀ ਸੀ ਨੂੰਹ ਦੇ, ਤੇਰੇ ਭੂਤ ਕੱਢ ਗਿਆ ਉਹ ਵੀ ਚੰਗੀ ਤਰ੍ਹਾਂ। ਹੁਣ ਮੇਰੇ ਖਿਆਲ ਦੋ ਚਾਰ ਸਾਲ ਤਾਂ ਨਹੀਂ ਲੱਗਦੇ ਤੇਰੇ ਨੇੜੇ। ਕਸ਼ਮੀਰ ਸਿੰਘ ਦੀਆਂ ਗੱਲਾਂ ਸੁਣ ਕੇ ਸਿਮਰੋ ਦਾ ਹਾਸਾ ਨਿਕਲ ਗਿਆ, ਪਰ ਉਸਨੇ ਮੂੰਹ ਘੁੱਟ ਲਿਆ ਤੇ ਕਿਹਾ, ਚਾਚੀ, ਮੈਂ ਹਲਦੀ ਪਾ ਕੇ ਦੁੱਧ ਲੈ ਕੇ ਆਉਂਦੀ ਹਾਂ। ਅਤੇ ਉਹ ਆਪਣੇ ਘਰੋਂ ਦੁੱਧ ਲੈਣ ਚਲੀ ਗਈ। ਕਾੜ੍ਹਨੀ ਵਿੱਚੋਂ ਦੁੱਧ ਕੱਢਿਆ ਤੇ ਉਸ ਵਿੱਚ ਦੋ ਚਮਚੇ ਭਰ ਕੇ ਹਲਦੀ, ਦੇਸੀ ਘਿਓ ਅਤੇ ਮਿੱਠਾ ਪਾਇਆ। ਬਾਬੂ ਨੂੰ ਅੰਮਾ ਦਾ ਧਿਆਨ ਰੱਖਣ ਲਈ ਕਹਿ ਕੇ ਉਲਟੇ ਕਦਮੀਂ ਲੰਬੀਆਂ-ਲੰਮੀਆਂ ਪੁਲਾਂਘਾਂ ਪੁੱਟਦੀ ਸਿੰਨੋ ਦੇ ਘਰ ਪਹੁੰਚ ਗਈ। ਸਿੰਨੋ ਦਰਦ ਨਾਲ ਤੜਫ ਰਹੀ ਸੀ। ਸਿਮਰੋ ਨੇ ਦੁੱਧ ਮੇਜ਼ 'ਤੇ ਰੱਖਿਆ ਅਤੇ ਸਿੰਨੋ ਨੂੰ ਸਹਾਰਾ ਦੇ ਕੇ ਉਠਾਇਆ ਅਤੇ ਕੰਧ ਦੇ ਨਾਲ ਢੱਸ ਨਾਲ ਲਾ ਕੇ ਬਿਠਾ ਦਿੱਤਾ। ਗਿਲਾਸ ਵਿੱਚ ਦੁੱਧ ਪਾ ਕੇ ਉਸ ਨੂੰ ਪੀਣ ਲਈ ਦਿੱਤਾ। ਸਿੰਨੋ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਰਹੇ ਸਨ। ਕਸ਼ਮੀਰ ਸਿੰਘ ਕੋਲ ਹੀ ਪਏ ਮੰਜੇ 'ਤੇ ਬੈਠ ਗਿਆ। ਸਿੰਨੋ ਨੇ ਹੌਲੀ ਕਰਕੇ ਸਾਰਾ ਦੁੱਧ ਪਿਲਾ ਦਿੱਤਾ। ਚਾਚੀ, ਹੋਇਆ ਕੀ ਸੀ? ਗੁੱਲੂ ਨੇ ਤੇਰੇ 'ਤੇ ਹੱਥ ਕਿਉਂ ਚੁੱਕਿਆ? ਕਸ਼ਮੀਰ ਸਿੰਘ ਇੱਕ ਵਾਰੀ ਫਿਰ ਹੱਸ ਪਿਆ। ਇਸ ਤੋਂ ਪਹਿਲਾਂ ਕਿ ਸਿੰਨੋ ਕੁਝ ਬੋਲੇ, ਉਹ ਬੋਲਿਆ, ਪੁੱਤ, ਇਹ ਅੱਜ ਨਵੀਂ-ਨਵੀਂ ਬਾਬਾ ਜੀ ਬਣੀ ਸੀ, ਤਜਰਬਾ ਘੱਟ ਰਹਿ ਗਿਆ। ਭੂਤਨੀ ਨੇ ਹੀ ਇਹਨੂੰ ਫੜ ਲਿਆ ਤੇ ਫਿਰ ਭੂਤ ਵੀ ਨਾਲ ਰਲ ਗਿਆ। ਬਾਬੇ ਇਕੱਲੇ ਰਹਿ ਗਏ। ਭੂਤ ਭੂਤਨੀ ਦੋਵੇਂ ਇਹਦੀ ਭੁਗਤ ਸਵਾਰ ਕੇ ਰਾਹ 'ਤੇ ਪੈ ਗਏ। ਸਿਮਰੋ ਘੁੰਡ ਕੱਢ ਕੇ ਬੈਠੀ ਸੀ ਅਤੇ ਕਸ਼ਮੀਰ ਸਿੰਘ ਦੀਆਂ ਗੱਲਾਂ ਸੁਣ ਕੇ ਮੂੰਹ ਘੁੱਟ ਕੇ ਹੱਸ ਰਹੀ ਸੀ, ਪਰ ਉਸ ਨੂੰ ਸਿੰਨੋ 'ਤੇ ਤਰਸ ਵੀ ਆ ਰਿਹਾ ਸੀ। ਚੁੱਪ ਕਰ, ਐਵੇਂ ਬੋਲੀ ਜਾਂਦਾ ਤੂੰ। ਦਰਦ ਨਾਲ ਛਟਪਟਾਉਂਦੀ ਸਿੰਨੋ ਨੇ ਕਸ਼ਮੀਰ ਸਿੰਘ ਨੂੰ ਝਾੜ ਪਾ ਕੇ ਕਿਹਾ। ਸਿਮਰੋ ਨੇ ਚੌਂਕੇ ਵਿੱਚ ਜਾ ਕੇ ਚੁੱਲ੍ਹੇ ਵਿੱਚ ਅੱਗ ਬਾਲੀ ਅਤੇ ਕੜਾਹੀ ਵਿੱਚ ਵਿਹੜੇ ਵਿੱਚ ਪਿਆ ਥੋੜ੍ਹਾ ਜਿਹਾ ਰੇਤਾ ਪਾ ਕੇ ਗਰਮ ਕੀਤਾ। ਸਿੰਨੋ ਦੇ ਪੁਰਾਣੇ ਜਿਹੇ ਟੱਲੇ ਵਿੱਚ ਬੰਨ੍ਹ ਕੇ ਸਿੰਮੋ ਸਿੰਨੋ ਦੇ ਸਰੀਰ ਦੀ ਸਿਕਾਈ ਕਰਨੀ ਸ਼ੁਰੂ ਕਰ ਦਿੱਤੀ। ਕਸ਼ਮੀਰ ਸਿੰਘ ਉੱਠ ਕੇ ਬਾਹਰ ਚਲਾ ਗਿਆ। ਸਿਮਰੋ ਨੇ ਫਿਰ ਪੁੱਛਿਆ, ਚਾਚੀ, ਦੱਸ ਤਾਂ ਸਹੀ, ਹੋਇਆ ਕੀ ਸੀ? ਨੀ ਧੀਏ, ਹੋਣਾ ਕੀ ਸੀ? ਦੀਪੋ ਮਾਰੀ ਦਾ ਢਿੱਡ ਦੁਖਦਾ ਸੀ, ਮਾੜਾ ਮੋਟਾ ਤਪ ਚੜ੍ਹਿਆ ਸੀ। ਸਿਖਰ ਦੁਪਹਿਰੇ ਖੇਤ ਨੂੰ ਤੁਰ ਗਈ, ਮੁੜ ਕੇ ਵਿਹੜੇ ਵਿੱਚ ਵੜੀ ਤਾਂ ਹੋਰ ਤਰ੍ਹਾਂ ਮੇਰੇ ਵੱਲ ਦੇਖਦੀ ਦੇਖਦੀ ਨੇ ਚੀਕ ਮਾਰੀ ਤੇ ਧੜੰਮ ਦੇ ਕੇ ਡਿੱਗ ਪਈ। ਮੈਂ ਪਹਿਲਾਂ ਤਾਂ ਡਰ ਗਈ, ਫਿਰ ਦੌੜ ਕੇ ਜਾ ਕੇ ਧੂਫ ਲਿਆ ਕੇ ਕੇ ਦਿੱਤਾ, ਪਰ ਕੁਝ ਫਰਕ ਨਾ ਪਿਆ ਤਾਂ ਮੈਂ ਗੁੱਤ ਤੋਂ ਫੜ ਕੇ ਦੋ ਕੁ ਮਾਰ ਕੇ ਪੁੱਛਿਆ ਵੀ ਦੱਸ ਤੂੰ ਕੌਣ ਆ? ਕੁੜੇ ਚੀਕਾਂ ਮਾਰਨ ਲੱਗ ਪਈ। ਇੰਨੇ ਨੂੰ ਪਿਓ ਪੁੱਤ ਵੀ ਖੇਤੋਂ ਆ ਗਏ। ਗੁੱਲੂ ਟੁੱਟ ਜਾਣੇ ਨੇ ਆਉਂਦੇ ਹੀ ਮੇਰੇ ਦੁਹੱਥੜੀਆਂ ਮਾਰ ਕੇ ਮੈਨੂੰ ਥੱਲੇ ਸੁੱਟ ਦਿੱਤਾ। ਫਿਰ ਮੇਰੇ ਉੱਪਰ ਬਹਿ ਕੇ ਮੇਰਾ ਗਲਾ ਫੜ ਲਿਆ। ਆ ਚਾਚਾ ਤੇਰਾ ਨੇੜੇ ਹੀ ਨਹੀਂ ਆਇਆ। ਪਤਾ ਨਹੀਂ ਰੰਨ ਦੇ ਕੀ ਮਨ ਸੁਮੱਤਿਆ ਪਈ ਕਿ ਰੱਬ ਨੇ ਉਹਨੂੰ ਗੋਲੀ ਲੱਗਣੇ ਨੂੰ ਬਾਂਹ ਫੜ ਕੇ ਖਿੱਚਿਆ ਹੀ, ਨਹੀਂ ਤਾਂ ਮਾਰੇ ਨਹੀਂ ਤਾਂ ਮਾਰ ਏ ਦਿੰਦਾ ਮੈਨੂੰ ਅੱਜ। ਦਰਦ ਨਾਲ ਹਾਏ-ਹਾਏ ਕਰਦੀ ਨੇ ਘੱਗੀ ਜਿਹੀ ਆਵਾਜ਼ ਵਿੱਚ ਉਸਨੇ ਇੱਕੋ ਸਾਹੇ ਸਾਰਾ ਕੁਝ ਸਿਮਰੋ ਨੂੰ ਦੱਸ ਦਿੱਤਾ। ਪਰ ਚਾਚੀ, ਦੀਪੋ ਨੂੰ ਤਾਂ ਦੋ ਦਿਨ ਪਹਿਲਾਂ ਦਾ ਬੁਖਾਰ ਚੜ੍ਹਦਾ ਸੀ। ਸਿਖਰ ਦੁਪਹਿਰ ਬਾਹਰ ਗਈ ਕਰਕੇ ਬੁਖਾਰ ਹੋਰ ਤੇਜ਼ ਹੋ ਗਿਆ ਹੋਣਾ। ਉਹ ਚੱਕਰ ਖਾ ਕੇ ਡਿੱਗ ਪਈ ਹੋਣੀ ਤੇ ਤੂੰ ਸੋਚ ਲਿਆ ਹੋਣਾ ਤੂੰ ਕਿ ਇਸ ਨੂੰ ਬਾਹਰ ਦੀ ਕਸਰ ਹੋ ਗਈ। ਨੀ ਮੈਨੂੰ ਕੀ ਪਤਾ, ਮੈਂ ਸੋਚਿਆ ਵੀ ਵੇਲੇ ਕੁਵੇਲੇ ਬਾਹਰੋਂ ਕੁਝ ਚਿੰਬੜ ਗਿਆ ਹੋਣਾ। ਸਿਮਰੋ ਹੱਸ ਪਈ, ਚਾਚੀ, ਤੂੰ ਵੀ ਬਸ ਹੱਦ ਕਰਦੀ ਆਂ। ਨਾ ਜਾਣੇ ਕੁਝ ਚੰਬੜਿਆ ਗਿਆ ਸੀ ਤਾਂ ਚੀਕਾਂ ਕਾਹਨੂੰ ਮਾਰਨ ਲੱਗ ਗਈ ਸੀ ਫਿਰ? ਸਿੰਨੋ ਨੇ ਆਪਣੇ ਪੱਖ ਨੂੰ ਮਜ਼ਬੂਤ ਕਰਨ ਦੇ ਇਰਾਦੇ ਨਾਲ ਦਲੀਲਬਾਜ਼ੀ ਕੀਤੀ, ਚਾਚੀ, ਜੇ ਤੂੰ ਉਹਨੂੰ ਉਹਦੇ ਵਾਲ ਫੜ ਕੇ ਖਿੱਚ ਧੂਹ ਕੀਤੀ ਹੋਊਗੀ ਤਾਂ ਉਹਨੇ ਤਕਲੀਫ਼ ਨਾਲ ਚੀਕਾਂ ਹੀ ਮਾਰਨੀਆਂ ਸੀ, ਹੋਰ ਤੈਨੂੰ ਹੁਣ ਗਾਣੇ ਥੋੜ੍ਹੀ ਸੁਣਾਉਣੇ ਸੀ। ਸਿਮਰੋ ਦੀ ਗੱਲ ਸੁਣ ਕੇ ਸਿੰਨੋ ਦੀ ਬੋਲਤੀ ਬੰਦ ਹੋ ਗਈ।
ਸਿਮਰੋ ਨੇ ਸੱਟਾਂ ਨੂੰ ਸੇਕ ਦਿੱਤਾ ਤੇ ਕਿਹਾ, "ਚਾਚੀ, ਤੂੰ ਆਰਾਮ ਕਰ, ਹੁਣ ਉੱਠੀਂ ਨਾ ਮੰਜੇ ਤੋਂ, ਮੈਂ ਨਿਆਣਿਆਂ ਨੂੰ ਵੇਖਾਂ ਜਾ ਕੇ, ਇਕੱਲੇ ਆ ਘਰ।" ਅਤੇ ਉਹ ਆਪਣੇ ਘਰ ਨੂੰ ਚਲੀ ਗਈ। ਸਿਮਰੋ ਨੇ ਰੇਤੇ ਨਾਲ ਜੋ ਸੇਕਾ ਕੀਤਾ ਸੀ, ਉਸ ਨਾਲ ਸਿੰਨੋ ਨੂੰ ਕੁਝ ਰਾਹਤ ਤਾਂ ਮਿਲੀ ਸੀ, ਪਰ ਉਸ ਦੇ ਕੰਨਾਂ ਵਿੱਚੋਂ ਅਜੇ ਵੀ ਸੇਕ ਨਿਕਲ ਰਿਹਾ ਸੀ। ਸਿੰਨੋ ਦੇ ਚਾਰੇ ਹੀ ਪੁੱਤਰ ਵਿਆਹੇ ਹੋਏ ਸਨ, ਜਿਨ੍ਹਾਂ ਵਿੱਚੋਂ ਦੋ ਫੌਜ ਵਿੱਚ ਭਰਤੀ ਸਨ। ਉਸ ਦੀਆਂ ਚੌਹਾਂ ਨੂੰਹਾਂ ਵਿੱਚੋਂ ਇੱਕ ਨਾਲ ਵੀ ਨਹੀਂ ਸੀ ਬਣਦੀ, ਜਿਸ ਕਰਕੇ ਬੜੀਆਂ ਦੋ ਨੂੰਹਾਂ ਪੁੱਤਰਾਂ ਦੇ ਨਾਲ ਹੀ ਰਹਿਣ ਲੱਗ ਪਈਆਂ ਸਨ। ਤੀਜੇ ਨੰਬਰ ਵਾਲੀ ਸੰਤੋਸ਼ ਵੀ ਆਪਣੇ ਘਰ ਵਾਲੇ ਨਾਲ ਪੇਕੇ ਪਿੰਡ ਵਿਆਹ ਗਈ ਹੋਈ ਸੀ। ਗੁੱਡੀ ਛੇਵੀਂ ਜਮਾਤ ਵਿੱਚ ਲਾਗਲੇ ਪਿੰਡ ਪੜ੍ਹਨ ਗਈ ਹੋਈ ਸੀ। ਜਦੋਂ ਉਹ ਸਕੂਲ ਤੋਂ ਆਈ ਤਾਂ ਮਾਂ ਦੀ ਹਾਲਤ ਦੇਖ ਉਸ ਦੀ ਰੂਹ ਕੰਬ ਗਈ। ਉਸ ਨੇ ਮਾਂ ਨੂੰ ਪੁੱਛਿਆ, "ਬੀਬੀ, ਇਹ ਕੀ ਹੋਇਆ ਤੈਨੂੰ?" "ਕੁਛ ਨਹੀਂ ਹੋਇਆ, ਸਿਰ ਨਾ ਖਾ ਮੇਰਾ, ਹੋਰ ਆ ਗਈ ਜਾਂਦਿਆਂ ਨੂੰ ਖਾਣੀ। ਮੇਰਾ ਸਿਰ ਪਾੜ ਰਿਹਾ, ਚੁੱਪ ਕਰਕੇ ਚਲੀ ਜਾ ਇੱਥੋਂ।" ਗੁੱਡੀ ਮੂੰਹ ਲਮਕਾ ਕੇ ਕਮਰੇ ਤੋਂ ਬਾਹਰ ਆ ਕੇ ਵਿਹੜੇ ਵਿੱਚ ਆਪਣੇ ਭਾਈਏ ਕੋਲ ਬੈਠ ਗਈ। ਪਲ ਭਰ ਚੁੱਪ ਬੈਠ ਕੇ ਉਹ ਬੋਲੀ, "ਭਾਈਆ, ਬੀਬੀ ਨੂੰ ਕੀ ਹੋਇਆ?" "ਕੁਛ ਨਹੀਂ ਪੁੱਤ, ਡਿੱਗ ਪਈ ਆ, ਤਾਂ ਕਰਕੇ ਸੱਟਾਂ ਲੱਗ ਗਈਆਂ। ਤੂੰ ਦੋ ਰੋਟੀਆਂ ਲਾਹ ਕੇ ਖਾ ਲਾ।" ਗੁੱਡੀ ਨੇ ਆਟਾ ਗੁੰਨ੍ਹ ਕੇ ਰੋਟੀਆਂ ਬਣਾ ਲਈਆਂ। ਪਿਓ ਧੀ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਅਤੇ ਗੁੱਡੀ ਘਰ ਦੇ ਕੰਮਕਾਜ ਵਿੱਚ ਰੁੱਝ ਗਈ। ਸ਼ਾਮ ਹੋ ਚੁੱਕੀ ਸੀ। ਗੁੱਡੀ ਨੇ ਕੰਮ ਕੀਤਾ ਤੇ ਪੜ੍ਹਨ ਬੈਠ ਗਈ। ਬਾਹਰ ਦਾ ਬੂਹਾ ਖੜਕਿਆ। ਗੁੱਡੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਗੁੱਲੂ ਅਤੇ ਉਸ ਦੀ ਵਹੁਟੀ ਦੀਪੋ ਦਰਵਾਜ਼ੇ ਤੇ ਖੜ੍ਹੇ ਸੀ। ਗੁੱਡੀ ਨੇ ਇੱਕਦਮ, "ਤੁਸੀਂ ਦੋਵੇਂ ਕਿੱਥੋਂ ਆਏ ਹੋ?" ਗੁੱਲੂ ਨੇ ਗੁੱਡੀ ਦੀ ਗੱਲ ਅਣਸੁਣੀ ਜਿਹੀ ਕੀਤੀ ਅਤੇ ਦੀਪੋ ਨੂੰ ਲੈ ਕੇ ਅੰਦਰ ਵੜ ਆਇਆ। ਸਿੰਨੋ ਗੁੱਲੂ ਨੂੰ ਦੇਖਦੇ ਸਾਰ ਮੂੰਹ ਵਿੱਚੋਂ ਅੱਗ ਉਗਲਣ ਲੱਗ ਪਈ। ਦੀਪੋ ਚੁੱਪਚਾਪ ਆਪਣੇ ਕਮਰੇ ਅੰਦਰ ਵੜ ਗਈ। ਗੁੱਡੀ ਵੀ ਉਸਦੇ ਪਿੱਛੇ-ਪਿੱਛੇ ਹੀ ਉਸਦੇ ਕਮਰੇ ਵਿੱਚ ਚਲੀ ਗਈ ਅਤੇ ਉਸ ਨੂੰ ਫਿਰ ਪੁੱਛਿਆ, "ਭਾਬੀ, ਕੀ ਹੋਇਆ? ਬੀਬੀ ਇੰਨਾ ਕਿਉਂ ਤਪੀ ਪਈ ਆ?" "ਬੀਬੀ ਨੂੰ ਨਹੀਂ ਪੁੱਛਿਆ ਕੀ ਹੋਇਆ?" "ਪੁੱਛਿਆ ਸੀ ਭਾਬੀ, ਮੈਨੂੰ ਵੀ ਇਵੇਂ ਹੀ ਵੱਢ ਖਾਣ ਨੂੰ ਪਈ ਸੀ। ਮੈਨੂੰ ਵੀ ਤੱਤੀਆਂ-ਤੱਤੀਆਂ ਹੀ ਮਿਲੀਆਂ ਸੀ, ਪਰ ਦੱਸਿਆ ਕੁਛ ਨਹੀਂ। ਦੱਸਦੀ ਵੀ ਕਿਵੇਂ ਤੇ ਕਿਹੜੇ ਮੂੰਹ ਨਾਲ? ਆਪਣੀਆਂ ਕਰਤੂਤਾਂ ਵੀ ਤਾਂ ਜ਼ਾਹਰ ਹੋ ਜਾਣੀਆਂ ਸੀ।" ਦੀਪੋ ਨੇ ਦਬਵੀਂ ਜਿਹੀ ਆਵਾਜ਼ ਨਾਲ ਕਿਹਾ। ਗੁੱਡੀ ਨੂੰ ਸਮਝ ਨਾ ਆਵੇ ਕਿ ਦੀਪੋ ਨੇ ਕੀ ਕਿਹਾ, ਪਰ ਇੰਨਾ ਕੁ ਜ਼ਰੂਰ ਸਮਝ ਗਈ ਕਿ ਦਾਲ ਵਿੱਚ ਕੁਛ ਕਾਲਾ ਹੈ। ਉਸਨੇ ਦੀਪੋ ਦੀ ਗੱਲ ਅਣਸੁਣਤ ਜਿਹੀ ਕਰ ਛੱਡੀ ਅਤੇ ਕਮਰੇ ਤੋਂ ਬਾਹਰ ਆ ਕੇ ਵਿਹੜੇ ਵਿੱਚ ਮੰਜੇ ਤੇ ਬੈਠ ਗਈ। ਦੀਪੋ ਨੇ ਗੁੱਡੀ ਦੇ ਕਮਰੇ ਵਿੱਚੋਂ ਜਾਣ ਤੋਂ ਬਾਅਦ ਅਟੈਚੀ ਵਿੱਚ ਆਪਣੇ ਤੇ ਗੁੱਲੂ ਦੇ ਕੱਪੜੇ ਪਾਏ ਅਤੇ ਕਾਹਲੇ ਕਦਮਾਂ ਨਾਲ ਸਿਮਰੋ ਦੇ ਘਰ ਨੂੰ ਚਲੀ ਗਈ। ਸਿਮਰੋ ਰਾਤ ਦਾ ਰੋਟੀ ਟੁੱਕ ਕਰਨ ਵਿੱਚ ਰੁੱਝੀ ਹੋਈ ਸੀ। ਦੀਪੋ ਨੇ ਵਿਹੜੇ ਵਿੱਚ ਵੜਦਿਆਂ ਹੀ ਆਵਾਜ਼ ਮਾਰੀ, "ਭੈਣ ਜੀ, ਕਿੱਥੇ ਆ?" ਸਿਮਰੋ ਇੱਕਦਮ ਚੌਂਕ ਗਈ, ਪਰ ਸੰਭਲਦੀ ਹੋਈ ਬੋਲੀ, "ਆਜਾ ਦੀਪੋ, ਤੂੰ ਇਸ ਵੇਲੇ? ਕਿੱਥੇ ਗਏ ਸੀ ਤੁਸੀਂ ਦੋਵੇਂ?" ਦੀਪੋ ਨੇ ਕਿਹਾ, "ਭੈਣ ਦੀ ਦਵਾਈ ਲੈ ਕੇ ਆਈ ਆਂ। ਮੈਂ ਇੱਕ ਕੰਮ ਆਈ ਆਂ, ਜਿਵੇਂ ਮਰਜ਼ੀ ਕਰਿਓ।" "ਹਾਂ ਦੱਸ, ਪਰ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਕਿ ਚਾਚੀ ਨੂੰ ਗੁੱਲੂ ਨੇ ਕਿਉਂ ਮਾਰਿਆ?" ਦੀਪੋ ਸਿਮਰੋ ਦੀ ਗੱਲ ਸੁਣ ਕੇ ਰੋਣ ਲੱਗ ਪਈ ਅਤੇ ਬੋਲੀ, "ਭੈਣ ਜੀ, ਤੈਨੂੰ ਦੱਸਿਆ ਨਹੀਂ ਉਹਨੇ?" "ਦੱਸਿਆ, ਪਰ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਹਾਂ।" "ਠੀਕ ਹੈ, ਕਹਿ।" ਉਸਨੇ ਸਾਰੀ ਗੱਲ ਦੱਸੀ। ਸਿਮਰੋ ਨੇ ਕਿਹਾ ਕਿ ਗੁੱਲੂ ਨੂੰ ਇਵੇਂ ਨਹੀਂ ਮਾਰਨਾ ਚਾਹੀਦਾ ਸੀ ਚਾਚੀ ਨੂੰ, ਬਹੁਤ ਬੁਰਾ ਹਾਲ ਕੀਤਾ ਪਿਆ। ਦੀਪੋ ਬੋਲੀ, "ਮੈਂ ਮਸਾਂ ਹਟਾਇਆ, ਨਹੀਂ ਤਾਂ ਪਤਾ ਨਹੀਂ ਕੀ ਬਣਦਾ।"
ਅੱਛਾ ਭੈਣ ਜੀ, ਅਸੀਂ ਪਿੰਡ ਨੂੰ ਚੱਲੇ ਹਾਂ ਥੋੜ੍ਹੇ ਦਿਨ। ਮੇਰੀ ਘੜੀ ਬੀਬੀ ਨੇ ਸਵੇਰੇ ਮੇਰੇ ਨਾਲ ਘੋਲ ਮਤੋਲਾ ਹੁੰਦੀ ਨੇ ਤੋੜ ਦਿੱਤੀ। ਜੇ ਸ਼ਹਿਰ ਨੂੰ ਗਏ ਤਾਂ ਠੀਕ ਕਰਵਾ ਲਿਆਇਓ, ਪਰ ਬੀਬੀ ਨੂੰ ਨਾ ਦਿਓ, ਮੈਂ ਆਪੇ ਪਿੰਡ ਤੋਂ ਆ ਕੇ ਤੁਹਾਡੇ ਤੋਂ ਲੈ ਲਵਾਂਗੀ। ਸਿਮਰੋ ਨੇ ਘੜੀ ਫੜ ਲਈ ਤੇ ਬੋਲੀ, ਤੁਹਾਨੂੰ ਇਵੇਂ ਘਰ ਛੱਡ ਕੇ ਨਹੀਂ ਜਾਣਾ ਚਾਹੀਦਾ। ਦੀਪੋ ਬੋਲੀ, ਥੋੜ੍ਹੇ ਦਿਨਾਂ ਬਾਅਦ ਵਾਪਸ ਆ ਜਾਵਾਂਗੇ, ਅਜੇ ਤਾਂ ਜਾਣਾ ਹੀ ਚੰਗਾ ਏ। ਕਹਿ ਕੇ ਉਹ ਆਪਣੇ ਘਰ ਚਲੀ ਗਈ। ਦੀਪੋ ਨੇ ਆਪਣੇ ਘਰ ਆ ਕੇ ਟੈਚੀ ਚੁੱਕਿਆ ਤੇ ਗੁੱਲੂ ਦੇ ਨਾਲ ਘਰੋਂ ਚਲੀ ਗਈ। ਕਸ਼ਮੀਰ ਸਿੰਘ ਨੇ ਵੇਖ ਕੇ ਵੀ ਅਣਡਿੱਠਾ ਕਰ ਦਿੱਤਾ, ਪਰ ਗੁੱਡੀ ਉਹਨਾਂ ਦੇ ਪਿੱਛੇ-ਪਿੱਛੇ ਵਿਹੜੇ ਦੇ ਦਰਵਾਜ਼ੇ ਤੱਕ ਦੌੜਦੀ ਅਤੇ ਪੁੱਛਦੀ ਰਹੀ ਕਿ ਤੁਸੀਂ ਦੋਵੇਂ ਕਿੱਥੇ ਚੱਲੇ ਆਂ, ਪਰ ਦੋਵਾਂ ਵਿੱਚੋਂ ਕਿਸੇ ਨੇ ਵੀ ਉਸਦੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਾ ਸਮਝਿਆ। ਹਾਂ, ਗੁੱਲੂ ਜਾਂਦਾ ਜਾਂਦਾ ਇੰਨਾ ਜ਼ਰੂਰ ਕਹਿ ਗਿਆ ਕਿ ਜਿਹੜੀ ਅੰਦਰ ਪਈ ਆ ਉਹਨੂੰ ਕਹਿ ਦਈਂ, ਲੱਤਾਂ ਵਸਾਰ ਲਵੇ, ਕੱਲੀ ਹੁਣ ਖੁਸ਼ ਰਹੇ। ਗੁੱਡੀ ਵਿਚਾਰੀ ਨੂੰ ਅਜੇ ਤੱਕ ਵੀ ਕੁਝ ਪਤਾ ਨਹੀਂ ਸੀ ਕਿ ਕੀ ਭਾਣਾ ਵਰਤ ਚੁੱਕਿਆ ਸੀ। ਗੁੱਡੀ ਨੂੰ ਭਰਾ ਭਰਜਾਈ ਦੇ ਜਾਣ ਦਾ ਬਹੁਤ ਦੁੱਖ ਹੋਇਆ। ਉਹ ਰੋਂਦੀ ਹੋਈ ਫਿਰ ਤੋਂ ਦੁਬਾਰਾ ਮੰਜੀ ਤੇ ਆ ਕੇ ਬੈਠ ਗਈ। ਚਾਰ ਭਰਾਵਾਂ ਦੀ ਭੈਣ ਅੱਜ ਤਿੰਨਾਂ ਤੋਂ ਅੱਡ ਹੋ ਗਈ ਸੀ। ਉਧਰ ਦੇਵ ਦੇ ਵਿਆਹ ਦੀ ਤਰੀਕ ਪੱਕੀ ਕਰਨ ਲਈ ਹੁਕਮ ਸਿੰਘ ਦੇ ਮਾਮੇ ਦਾ ਪੁੱਤਰ ਰਤਨ ਸਿੰਘ ਅਤੇ ਦੇਵ ਦਾ ਹੋਣ ਵਾਲਾ ਸਹੁਰਾ ਉਹਨਾਂ ਦੇ ਘਰ ਆ ਗਏ। ਚਾਹ ਪਾਣੀ ਦੀ ਸੇਵਾ ਕਰਨ ਤੋਂ ਬਾਅਦ ਰਤਨ ਸਿੰਘ ਨੇ ਵਿਆਹ ਪੱਕਾ ਕਰਨ ਦੀ ਗੱਲ ਤੋਰੀ ਤਾਂ ਹੁਕਮ ਸਿੰਘ ਨੇ ਕਿਹਾ ਕਿ ਉਹ ਆਪਣੇ ਬੜੇ ਮੁੰਡੇ ਨਾਲ ਸਲਾਹ ਕਰਕੇ ਵਿਆਹ ਦੀ ਤਰੀਕ ਬਾਰੇ ਦੱਸ ਸਕਦਾ ਹੈ। ਉਸਨੇ ਕਿਹਾ ਕਿ ਉਹ ਚਿੱਠੀ ਲਿਖ ਕੇ ਉਸਦੀ ਛੁੱਟੀ ਦਾ ਪਤਾ ਕਰਨਾ ਚਾਹੁੰਦਾ ਹੈ, ਕਿਸ ਮਹੀਨੇ ਮਿਲ ਸਕਦੀ ਹੈ। ਜਿਵੇਂ ਹੀ ਛੁੱਟੀ ਬਾਰੇ ਪਤਾ ਲੱਗੇਗਾ, ਉਵੇਂ ਹੀ ਵਿਆਹ ਪੱਕਾ ਕਰ ਲਵਾਂਗੇ। ਉਹ ਦੋਵੇਂ ਹੁਕਮ ਸਿੰਘ ਦੀ ਗੱਲ ਨਾਲ ਸਹਿਮਤ ਹੋ ਗਏ। ਅਗਲੇ ਦਿਨ ਹੁਕਮ ਸਿੰਘ ਨੇ ਸਿਮਰੋ ਨੂੰ ਕਿਹਾ ਕਿ ਉਹ ਧਰਮ ਸਿੰਘ ਨੂੰ ਚਿੱਠੀ ਲਿਖ ਕੇ ਪੁੱਛੇ, ਉਹ ਛੁੱਟੀ ਕਦ ਤੱਕ ਆ ਸਕਦਾ ਹੈ। ਸਿਮਰੋ ਨੇ ਵੀ ਬਿਨਾਂ ਦੇਰ ਕੀਤਿਆਂ ਧਰਮ ਸਿੰਘ ਨੂੰ ਚਿੱਠੀ ਲਿਖ ਦਿੱਤੀ। ਮਹੀਨੇ ਕੁ ਬਾਅਦ ਚਿੱਠੀ ਦਾ ਜਵਾਬ ਆ ਗਿਆ। ਹੁਕਮ ਸਿੰਘ ਰਤਨ ਸਿੰਘ ਦੇ ਘਰ ਗਿਆ ਤੇ ਦੇਵ ਦੇ ਵਿਆਹ ਦੀ ਤਰੀਕ ਪੱਕੀ ਕਰ ਆਇਆ। ਵਿਆਹ ਵਿੱਚ ਦੋ ਮਹੀਨੇ ਸਨ। ਸਿਮਰੋ ਨੂੰ ਦਿਓਰ ਦੇ ਵਿਆਹ ਦਾ ਚਾਅ ਸੀ। ਉਸਨੇ ਚਰਨੀ ਨੂੰ ਵੀ ਭਾਜੀ ਭੇਜ ਦਿੱਤੀ ਅਤੇ ਸੁਨੇਹਾ ਭੇਜਿਆ ਕਿ ਉਹ ਵਿਆਹ ਤੋਂ ਪਹਿਲਾਂ ਆਵੇ ਤਾਂ ਜੋ ਵਹੁਟੀ ਦੀ ਬਰੀ ਖਰੀਦਣ ਲਈ ਉਹ ਦੋਵੇਂ ਜਾ ਸਕਣ। ਚਰਨੀ ਨੇ ਵੀ ਭਰਜਾਈ ਦੀ ਗੱਲ ਤੇ ਫੁੱਲ ਚੜ੍ਹਾਏ। ਉਹ ਹਫ਼ਤੇ ਲਈ ਪੇਕੇ ਘਰ ਆ ਗਈ। ਦੋਵੇਂ ਨਣਦ ਭਰਜਾਈ ਅਤੇ ਹੁਕਮ ਸਿੰਘ ਸ਼ਹਿਰ ਨੂੰ ਬਰੀ ਖਰੀਦਣ ਲਈ ਗਏ। ਵਹੁਟੀ ਦੇ ਕੱਪੜੇ ਖਰੀਦਣ ਤੋਂ ਬਾਅਦ ਸਿਮਰੋ ਨੇ ਚਰਨੀ ਲਈ ਵੀ ਦੋ ਸੂਟ ਉਸਦੀ ਪਸੰਦ ਦੇ ਪੜਵਾ ਲਏ ਅਤੇ ਦੁਕਾਨਦਾਰ ਨੂੰ ਹਿਸਾਬ ਕਰਨ ਲਈ ਕਿਹਾ। ਚਰਨੀ ਨੇ ਵਿੱਚੋਂ ਟੋਕ ਕੇ ਕਿਹਾ, ਭਰਜਾਈ, ਸਾਰਿਆਂ ਲਈ ਕੱਪੜੇ ਲੈ ਲਏ, ਪਰ ਤੂੰ ਆਪਣੇ ਲਈ ਨਹੀਂ ਲਏ। ਨਹੀਂ ਭੈਣ ਜੀ, ਮੇਰੇ ਕੋਲ ਹੈਗੇ ਆ। ਕੀ ਕਰਨੇ? ਫਿਰ ਤਾਂ ਸਾਰਿਆਂ ਕੋਲ ਹੈਗੇ ਆ, ਮੇਰੇ ਵੀ ਰਹਿਣ ਦਿਓ, ਮੇਰੇ ਕੋਲ ਹੈ ਨਹੀਂ ਕਿਤੇ। ਚੰਨੀ ਨੇ ਗੁੱਸੇ ਨਾਲ ਕਿਹਾ। ਸਿਮਰੋ ਹੱਸ ਪਈ ਅਤੇ ਕਿਹਾ, ਭੈਣ ਜੀ, ਤੂੰ ਤਾਂ ਕੁੜੀ ਆਂ ਘਰ ਦੀ, ਤੇਰੇ ਲਈ ਤਾਂ ਲੈਣੇ ਹੀ ਸੀ, ਤੇ ਭਰਜਾਈ ਤੂੰ ਨੂੰਹ ਆ, ਜਾਂ ਤਾਂ ਤੂੰ ਵੀ ਲੈ ਜਾਂ ਤਾਂ ਨਹੀਂ, ਮੈਂ ਵੀ ਨਹੀਂ ਲੈਣੇ। ਦੁਕਾਨਦਾਰ ਦੋਵਾਂ ਨੂੰ ਬਹਿਸ ਕਰਦਿਆਂ ਵੇਖ ਕੇ ਹੱਸਣ ਲੱਗ ਪਿਆ ਤੇ ਹੁਕਮ ਸਿੰਘ ਨੂੰ ਬੋਲਿਆ, ਸਰਦਾਰ ਜੀ, ਪਹਿਲੀ ਵਾਰ ਦੇਖਿਆ ਨਨਾਣ ਭਰਜਾਈ ਦਾ ਇੰਨਾ ਗੂੜ੍ਹਾ ਪਿਆਰ ਆ, ਨਹੀਂ ਤਾਂ ਗੁੱਥਮ ਗੁੱਥੀ ਹੁੰਦੀਆਂ ਤਾਂ ਬਹੁਤ ਦੇਖੀਆਂ। ਹੁਕਮ ਸਿੰਘ ਵੀ ਹੱਸਣ ਲੱਗ ਪਿਆ। ਉਸਨੇ ਸਿਮਰੋ ਨੂੰ ਕਿਹਾ ਕਿ ਉਹ ਵੀ ਸੂਟ ਲੈ ਲਵੇ, ਨਹੀਂ ਤਾਂ ਚੰਨੀ ਨੇ ਨਹੀਂ ਮੰਨਣਾ। ਸਿਮਰੋ ਨੇ ਸਹੁਰੇ ਦਾ ਮਾਣ ਰੱਖਣ ਲਈ ਇੱਕ ਸੂਟ ਆਪਣੇ ਲਈ ਵੀ ਪੜਵਾ ਲਿਆ, ਪਰ ਉਸ ਨੂੰ ਇਹ ਫਜ਼ੂਲ ਖਰਚ ਹੀ ਲੱਗ ਰਿਹਾ ਸੀ। ਦੁਕਾਨਦਾਰ ਨੇ ਬਿੱਲ ਬਣਾ ਕੇ ਹੁਕਮ ਸਿੰਘ ਨੂੰ ਦੇ ਦਿੱਤਾ, ਜੋ ਉਸਨੇ ਅਦਾ ਕੀਤਾ ਤੇ ਸਾਰੇ ਜਾਣੇ ਘਰ ਪਰਤ। ਅਗਲੇ ਦਿਨ ਸੁਨਿਆਰੇ ਤੇ ਜਾ ਕੇ ਗਹਿਣੇ ਗੱਟੇ ਵੀ ਬੰਨੇ ਦੇ ਦਿੱਤੇ। ਵਿਆਹ ਵਿੱਚ ਅਜੇ ਸਮਾਂ ਸੀ, ਜਿਸ ਕਰਕੇ ਚੰਨੀ ਖਰੀਦੋ ਫਰੋਖਤ ਕਰਨ ਤੋਂ ਬਾਅਦ ਆਪਣੇ ਸਹੁਰੇ ਘਰ ਪਰਤ ਗਈ।